ਉਹ ਕਹਿ ਰਹੇ ਆ ਵੀ ਚਰਖੜੀਆਂ ਪਰ ਚੜਾ ਤੇ ਆ ਰਹੇ ਚੀਰ ਤੇ ਉਬਲਦੀਆਂ ਦੇਗਾਂ ਮਾ ਬਾਲ ਤੇ ਭੱਜੇ ਨਹੀਂ, ਅਬਦਾਲੀ ਨੂੰ ਭਜਾਇਆ, ਨਾਦਰ ਸ਼ਾਹ ਦਾ ਭਟਾਂਗਾ ਕਰਿਆ, ਮੀਰ ਮੰਨੂ ਕੀ ਨਾ ਕਰਾਤੀ।
ਹਾਂ।
ਉਹ ਉਹਨਾਂ ਕੇ ਵਾਰਸ ਹੋਣੇ ਦਾ ਦਾਵਾ ਕਹਿ ਰਹੇ ਮੈਂ ਕਰਨੇ ਵਾਲੇ ਕਹਿ ਰਹੇ 1000 ਰੁਪਏ ਚਾਹੀਏ, 1000 ਰੁਪਈਆ ਮੰਗਤੇ।
ਆਹ ਦੇਖ ਲਓ।
ਤੇ ਇਸੇ ਧਰਤੀ ਪਿੱਛੇ ਜਦ ਬਾਬਾ ਬੰਦਾ ਸਿੰਘ ਨੂੰ ਕਿਹਾ ਜਲਾਦ ਨੇ ਕਿ ਤੇਰੇ ਪੁੱਤ ਕਾ ਕਾਲਜਾ ਕੱਢ ਕੇ ਮੂੰਹ ਦੇ ਵਿੱਚ ਪਾਵੇਂਗੇ, ਨਹੀਂ ਤਾਂ ਝੁਕ ਜਾ, ਹੀਨ ਮੰਨ ਲੈ।
ਹੂੰ।
ਕਹਿੰਦਾ ਨਹੀਂ। ਉਰੇ ਕਹਦੇ ਨਾ, ਕਹਿੰਦਾ ਬਾਬਾ ਬੰਦਾ ਸਿੰਘ ਨੇ ਮੈਨੂੰ ਜ਼ਮੀਨ ਦੇਈ ਤੀ, ਕਹਿ ਰਹੇ ਹੈ ਨਾ, ਫਿਰ ਉਹ ਵੇਚਣੇ ਵਾਲੇ ਥਮੇ ਕੌਣ ਹੈ?
ਹਾਂ। ਹਾਂ।
Zameen ਤਾਂ ਉਸਕੀ ਹੈ ਜਿਹਨੇ ਆਪਣੇ ਪੁੱਤ ਕਾ ਕਾਲਜਾ ਕਢਾਇਆ, ਥਮੇ ਬਾਜੇ ਵਜਾ ਕੇ ਵੇਚ ਰਹੇ। ਹੀਰੋ ਹੁੰਦੇ ਤੇ ਜਿਹੜੇ ਉਰੇ ਲੜੇ, ਬਾਬਾ udhamsingh ਸਾਹਿਬ, ਬਾਬਾ ਸਰਾਭਾ ਦਾ, ਬਾਬਾ ਕਾਂਸ਼ੀ ਰਾਮ ਬੜੌਲੀ, ਬਾਬਾ ਰਹਿਮਤ ਅਲੀ ਵਜ਼ੀਰ ਕੇ। ਹੁਣ ਇੱਕ ਗਾਣੇ ਵਾਲਾ ਬੰਦਾ ਹੀਰੋ ਹੈ। ਇਹ ਮਾਰੇ ਪਰ ਹਮਲਾ ਹੈ ਸਿੱਧਾ, ਪੰਜਾਬੀ ਗਾਇਕੀ ਸਿਨੇਮਾ ਦੁਸ਼ਮਣ ਕਾ ਮਾਰੇ ਪਰ ਕਰਿਆ ਗਿਆ ਹਮਲਾ, ਜਿਸਮੇਂ ਮਾਰੇ ਵਰਤਾਂਤ ਬਦਲ ਰਹੇ, ਮਾਰੇ ਹੀਰੋ ਬਦਲ ਰਹੇ ਯਾਰ। ਪਰ ਹੁਣ ਚਮਕੀਲਾ ਤਾਂ ਚਮਕੀਲੇ ਪਰ ਫਿਲਮ ਬਣੀ ਹੈ, ਮੈਨੂੰ ਦੱਸੋ ਚਮਕੀਲੇ ਨੇ ਕਿਹੜੀ ਜੰਗ, ਚਮਕੀਲਾ ਚੰਗਾ ਤਾਂ ਮਾੜਾ ਤਾਂ ਸੁਣਿਆ ਕਿਹਨੇ ਮਾਰਤਾ ਕਿਹਨੇ ਛੱਡਤੇ।
ਹਾਂ।
ਚਮਕੀਲੇ ਪਰ ਫਿਲਮ ਬਣਨੇ ਦਾ ਕੀ ਮਤਲਬ? ਤਿੰਨ ਚੀਜ਼ਾਂ ਪੰਜਾਬ ਮਾ ਜਿਹੜੀਆਂ ਮੈਨੂੰ ਦਿਮਾਗੀ ਔਰ ਸਰੀਰਕ ਤੌਰ ਪਰ ਨਾ ਖਤਮ ਕਰ ਰਹੀਆਂ। ਪਹਿਲੇ ਤਾਂ ਇਹ ਸਕੂਲ ਹੈ ਜਿਹੜੇ ਇੰਗਲਿਸ਼ ਮੀਡੀਅਮ ਕਨਵੈਂਟ ਨੇ, ਬੁੱਚੜਖਾਨੇ ਇਹਨਾਂ ਮੈਂ ਜਿੰਨੇ ਵੀ ਨਿਆਣੇ ਜਾ ਰਹੇ ਉਹਨਾਂ ਨੂੰ ਕੁਛ ਨਹੀਂ ਪਤਾ ਗੁੱਗ ਪੀਨੇ
ਜਿਵੇਂ ਆਹ ਜਿਹੜਾ ਸਵਾਦ ਆ ਮਹਿੰਗੀਆਂ ਜ਼ਮੀਨਾਂ ਵਾਲਾ, ਸਾਡੇ ਵਾਲਿਆਂ ਨੇ ਤਾਂ ਹੁਣ ਦੇਖਿਆ। 3-4 ਲੱਖ ਦਾ ਕਿੱਲਾ ਹੁੰਦਾ ਸੀ, ਮਾਰੂ ਪੈਲੀਆਂ ਹੁੰਦੀਆਂ ਸੀ, ਸਾਰਾ ਕੁਝ ਚੱਲੀ ਜਾਂਦਾ ਸੀ, ਤਾਂ ਤੁਹਾਡੇ ਵਾਲਿਆਂ ਨੇ ਤਾਂ ਬਹੁਤ ਪਹਿਲਾਂ ਸਵਾਦ ਦੇਖਿਆ।
ਆ। ਜਿਹੜੇ mohali ਮੈਂ puadh ਮੈਂ ਪਿੱਛੇ ਆਇਆ ਨਾ ਕੱਲ ਪਰਸੋਂ ਇੱਕ ਬੰਦੇ ਨੇ 22 ਕਿੱਲੇ ਜ਼ਮੀਨ ਤੇ ਉਹ ਆਂਡਿਆਂ ਦੀ ਰੇਹੜੀ ਲਾ ਰਿਹਾ,
ਹੂੰ। ਉਹ ਕਹਿੰਦਾ ਕੁਛ ਨਹੀਂ ਬਚਿਆ ਮੇਰੇ ਕੋਲੇ।
ਬਚਣਾ ਕੁਛ ਵੀ ਨਹੀਂ ਤਾਂ ਉਹ ਤਾਂ ਬਾਜ਼ਾਰ ਮੈਂ ਚਲੇ ਗਏ। ਜ਼ਮੀਨ ਤਾਂ ਸਦਾ ਵਾਸਤੇ ਹੈ ਨਾ। ਜੱਟਾਂ ਨੂੰ ਜਿਹੜਾ ਪੈਸਾ ਕਾਸ ਵਾਸਤੇ ਚਾਹੀਦਾ ਪਤਾ, ਜ਼ਮੀਨ ਕਾ 10 ਕਰੋੜ 20 ਕਰੋੜ, ਕਿਉਂਕਿ ਪਾਣੀ ਪਲੀਤ ਹੈ, ਜ਼ਹਿਰ ਖਾ ਰਹੇ ਹੈ, ਜ਼ਹਿਰ ਪਾ ਰਹੇ ਹੈ। ਕਹਿੰਦਾ ਵੀ ਡਾਕਟਰਾਂ ਨੂੰ ਦੇਣੇ ਵਾਸਤੇ ਚਾਹੀਦਾ, ਮਤਲਬ ਕਿ ਮੌਤ ਕਾ ਵਾਰੰਟ ਹੈ, ਖੇਤੀ 2-4 ਸਾਲ ਚੱਲਣੀ ਹੈ, ਆਪੇ ਜ਼ਹਿਰ ਪਾ ਰਹੇ ਹੈ, ਆਪੇ ਖਾ ਰਹੇ ਹੈ।
ਹਾਂ।
ਤੀਸਰਾ ਇਹ ਗਾਉਣ ਵਾਲੇ ਫਿਲਮ ਵਾਲੇ ਹੈ। ਪੂਰੇ ਗੁਜਰਾਤ ਮਾ, ਪੂਰੇ ਰਾਜਸਥਾਨ ਮਾ ਸਿਰਫ ਗੰਗਾ ਨਗਰ ਸੰਗਰੀ ਆ ਕੇ ਮੈਨੂੰ ਕੁਲਚੇ ਕੀ ਰੇਹੜੀ ਮਿਲੀ ਹੈ, ਪੂਰੇ ਕਿਤੇ ਕੁਲਚਾ ਨਹੀਂ ਵਿਕ ਰਿਹਾ। ਵਿੱਚੇ ਹਾਕ ਰਹੇ ਹੈ, ਉੱਥੇ ਹੀ ਖਾ ਰਹੇ ਹੈ, ਉੱਥੇ ਹੀ ਹਾਕ ਰਹੇ ਹੈ, ਉੱਥੇ ਹੀ ਬਣਾ ਰਹੇ ਹੈ, ਕੁਲਚੇ ਖਾ ਰਹੇ ਹੈ।
ਪੰਜਾਬ ਦੇ ਪਿੰਡ ਲਗਾਤਾਰ ਬਦਲ ਰਹੇ ਨੇ। ਕਦੇ ਪੰਜਾਬ ਦੇ ਵਿੱਚ ਰਤੂ ਬਾਣੀਏ ਦੀ ਹੱਟੀ ਬਹੁਤ ਮਸ਼ਹੂਰ ਹੁੰਦੀ ਸੀ। ਰਤੂ ਬਾਣੀਆ ਪੰਜਾਬ ਦੇ ਪਿੰਡਾਂ ਦੇ ਲੋਕਾਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਦਾ ਸੀ। ਪਰ ਰਤੂ ਬਾਣੀਏ ਦੀ ਹੱਟੀ ਦਾ ਨਾਂ ਬਦਲਿਆ, ਬਹੁਤ ਸਾਰੇ ਸਟੋਰਾਂ ਦੇ ਨਾਮ ਆਏ ਤੇ ਪਿੰਡਾਂ ਦੀਆਂ ਸੱਥਾਂ ਖਤਮ ਹੋਣਾ, ਤੇ ਪਿੰਡਾਂ ਦੀਆਂ ਸੱਥਾਂ ਦਾ ਤਾਂ ਅੱਜ ਕੱਲ੍ਹ ਰੁਝਾਨ ਘੱਟ ਹੀ ਹੈ, ਤੇ ਉਹਦਾ ਇੱਕ ਨਵਾਂ ਜਿਹੜਾ ਸ਼ਬਦ ਹੈ ਉਹ ਕੈਫੇ ਆ ਗਿਆ, ਜਿੱਥੇ ਬੈਠ ਕੇ ਲੋਕੀ ਚਾਹਾਂ ਪੀਂਦੇ ਨੇ, ਕੌਫੀਆਂ ਪੀਂਦੇ ਨੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਨੇ। ਪੰਜਾਬ ਦੇ ਪਿੰਡ ਬਦਲ ਕਿਵੇਂ ਰਹੇ ਨੇ ਤੇ ਪੰਜਾਬ ਦੇ ਪਿੰਡਾਂ ਦੇ ਲੋਕ ਪਹਿਲਾਂ ਲਾਲਚੀ ਬਹੁਤ ਘੱਟ ਹੁੰਦੇ ਸੀ, ਆਪਦੇ ਪਿੰਡਾਂ ਨਾਲ ਜੁੜੇ ਹੁੰਦੇ ਸੀ, ਪਿਆਰ ਹੁੰਦਾ ਸੀ, ਭਾਈਚਾਰਾ ਹੁੰਦਾ ਸੀ, ਉਹ ਸਾਰਾ ਕੁਝ ਖਤਮ ਹੁੰਦਾ ਜਾਂਦਾ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਤੇ ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ ਸਾਡੇ ਨਾਲ ਬਹੁਤ ਮਸ਼ਹੂਰ ਬੰਦੇ ਨੇ ਬਾਈ Manjeet Singh Rajpura ਹੋਣੀ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਂ ਪਹਿਲਾਂ ਹੀ ਬੁਲਾਤੀ ਸੀ।
ਸਾਰਿਆਂ ਨੂੰ ਜਿੰਨੇ ਵੀ ਮੈਨੂੰ ਦੇਖ ਸੁਣ ਰਹੇ ਆ ਭਾਈ, ਧੰਨਵਾਦ ਹੈ ਸਾਰਾ। ਤੇ ਅਸਲ ਮਾ ਨਾ ਰਤੂ ਬਾਣੀਆ ਹੋਵੇ ਚਾਹੇ ਫੱਤੂ ਬਾਣੀਆ ਹੋਵੇ,
ਹਾਂ।
ਲਾਲਚ ਜਿਹੜੀ ਬਾਤ ਕਰੀ ਨਾ ਤੈਂ, ਬਰਾਜ ਸਾਹਨੀ ਨੇ ਬਹੁਤ ਕਮਾਲ ਦਾ ਬੰਦਾ ਹੋਇਆ, ਉਹਨੇ ਦੋ ਕਿਤਾਬਾਂ ਦਾ ਮਸ਼ਹੂਰ ਹੈ, ਮੇਰਾ ਰੂਸੀ ਸਫ਼ਰਨਾਮਾ, ਮੇਰਾ ਪਾਕਿਸਤਾਨੀ ਸਫ਼ਰਨਾਮਾ ਨਹੀਂ।
ਹਾਂ। ਹਾਂ ਹਾਂ।
ਉਸਕੀ ਕਿਤਾਬ ਹੈ ਕਿ ਮੇਰੀ ਗੈਰ ਜਜ਼ਬਾਤੀ ਡਾਇਰੀ, ਫਿਲਮਾਂ ਵਾਲੇ ਮੁੱਦੇ, ਕਈ ਮੁੱਦੇ ਉਸਮਾ।
ਜੀ। ਹਾਂ।
ਉਸਕੇ ਵਿੱਚ ਨਾ ਉਹ ਬੰਦਾ ਇੱਕ ਕਮਾਲ ਕੀ ਬਾਤ ਲਿਖੀ ਉਹਨੇ ਵੀ ਮੈਂ 60-70 ਦੀਆਂ ਬਾਤਾਂ ਨੇ, 60 ਸੁੱਠ ਦੀਆਂ, 70 ਦਾ ਮੇਰਾ ਮਰ ਲਿਆ ਉਹ।
ਠੀਕ ਹੈ।
ਉਹਨੇ ਪਹਿਲਾਂ BBC ਮਾ ਵੀ ਕੰਮ ਕਰਿਆ ਨਾ, 47 ਦੇ ਪਹਿਲਾਂ ਲੰਡਨ ਹੁੰਦਾ ਤਾ ਬਲਰਾਜ ਸਾਹਨੀ।
ਹਾਂ ਹਾਂ ਹਾਂ। ਹਾਂ ਹਾਂ, ਬਿਲਕੁਲ।
ਉਹ ਕਹਿ ਰਿਹਾ ਵੀ ਮੈਨੂੰ ਕੋਈ ਮੇਰੀ ਫਿਲਮ ਕਾ ਡਾਇਰੈਕਟਰ ਮਿਲ ਗਿਆ, ਉਹ ਵੀ ਰੇਲ ਗੱਡੀ ਚੜ੍ਹਿਆ ਅੱਗੇ ਦੇ ਕਿਤੇ ਦੇ, ਫਿਰ ਉਹ ਬਾਤਾਂ ਕਰਨ ਲੱਗ ਗਏ। ਫਿਰ ਬਾਤਾਂ ਕਰਦੇ ਕਰਦੇ ਜਿਹੜੀ ਬਾਤ ਹੈ ਉਸਮੇਂ ਉਹਨੇ ਲਿਖਿਆ ਵੀ ਜਿਹੜਾ ਰੁਪਈਏ ਦਾ ਲਾਲਚ ਹੈ ਉਹ ਬੰਦੇ ਨੂੰ ਡਰਪੋਕ, ਕਮਜ਼ੋਰ ਔਰ ਕਮੀਨਾ ਬਣਾ ਦੇ।
ਹਾਂ ਹਾਂ।
10 ਕਰੋੜ ਦਾ ਕਿੱਲਾ ਵਿਕ ਰਿਹਾ। ਇਹ ਪਤਾ ਕਿਹੜੀ ਜ਼ਮੀਨ ਵਿਕ ਰਹੀ ਹੈ? ਜਿਸ ਤਰ੍ਹਾਂ mohali ਜ਼ਿਲ੍ਹੇ ਵਿੱਚ ਜ਼ਮੀਨ ਕਿਹੜੀ ਹੈ ਜਿਹੜੀ ਨਾ bababandasingh bahadhur ਨੇ ਜੰਗ ਲੜੀ ਤੀ, ਉਹ ਆਪਾਂ ਨੂੰ ਲਗਾ ਵੀ ਬਹੁਤ ਨੇ ਵੀ ਧਰਮ ਕੀ ਜਾਂ ਹੱਕ ਸੱਚ ਕੀ, ਉਹਦਾ ਹੈ ਹੀ ਤੀ।
ਹੂੰ।
ਜਿਹੜੀ ਉਹ ਜੰਗ ਤੀ ਨਾ, ਉਹ ਹੱਕ ਸੱਚ ਧਰਮ ਕੀ ਤਾਂ ਹੈ ਤੀ, ਇਸ ਬਾਤ ਕੀ ਵੀ ਜੰਗ ਤੀ ਵੀ ਇਹ ਮਾਰੀ ਧਰਤੀ ਹੈ, ਮਾਰਾ ਰਾਜ ਹੋਏਗਾ।
ਹਾਂ।
ਔਰ ਤੇ ਇਸੇ ਧਰਤੀ ਪਿੱਛੇ ਜਦ ਬਾਬਾ ਬੰਦਾ ਸਿੰਘ ਨੂੰ ਕਿਹਾ ਜਲਾਦ ਨੇ ਕਿ ਤੇਰੇ ਪੁੱਤ ਕਾ ਕਾਲਜਾ ਕੱਢ ਕੇ ਮੂੰਹ ਦੇ ਵਿੱਚ ਪਾਵੇਂਗੇ, ਨਹੀਂ ਤਾਂ ਝੁਕ ਜਾ, ਹੀਨ ਮੰਨ ਲੈ।
ਹੂੰ।
ਪਰ ਨਹੀਂ, ਦੁਨੀਆ ਦੇ ਵਿੱਚ ਜਿਹੜੀਆਂ ਮਹਾਨ ਆਪਾਂ ਕਹਿ ਸਕਾਂ ਨਾ ਵੀ ਕੁਰਬਾਨੀ ਕਾ ਯਾਰ ਕੋਈ ਸ਼ਬਦ ਹੀ ਨਹੀਂ ਹੈ, ਨੀ।
ਹੂੰ।
ਜਿਸ ਤਰ੍ਹਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਵੀ ਤਾਂ ਇਹੀ ਤੀ ਜੰਗ।
ਬਿਲਕੁਲ।
ਤੇ ਜਦ ਬਾਬਾ ਜੀ ਦੇ ਮੂੰਹ ਮਾ ਜਲਾਦ ਨੇ ਉਹਨਾਂ ਦੇ ਪੁੱਤ ਕਾ ਕਾਲਜਾ ਕੱਢ ਕੇ ਪਾਇਆ, ਕਹਿੰਦੇ ਵੀ ਅਡੋਲ ਸ਼ਾਂਤ ਬੈਠੇ ਰਹੇ,
ਹੂੰ।
ਬੋਲੇ ਨਹੀਂ, ਕੁਛ ਵੀ ਨਹੀਂ, ਨਾ ਅਫਸੋਸ ਕਰਿਆ, ਨਾ ਕੋਈ ਹੰਝੂ, ਨਾ ਕੁਛ। ਕਹਿੰਦੇ ਤੇਰਾ ਭਾਣਾ। ਤੇ ਐਡੇ ਮਹਾਨ ਬੰਦੇ ਆ, ਉਹਨਾਂ ਕੀ ਧਰਤੀ ਹੈ ਇਹ। ਉਰੇ ਕਹਦੇ ਨਾ, ਕਹਿੰਦਾ ਬਾਬਾ ਬੰਦਾ ਸਿੰਘ ਨੇ ਮੈਨੂੰ ਜ਼ਮੀਨ ਦੇਈ ਤੀ, ਕਹਿ ਰਹੇ ਆ ਨਾ।
ਹਾਂ।
ਫਿਰ ਉਹ ਵੇਚਣ ਵਾਲੇ ਥਮੇ ਕੌਣ ਹੈ?
ਹਾਂ।
ਜ਼ਮੀਨ ਤਾਂ ਉਸਕੀ ਹੈ ਜਿਹਨੇ ਆਪਣੇ ਪੁੱਤ ਕਾ ਕਾਲਜਾ ਕਢਾਇਆ, ਥਮੇ ਬਾਜੇ ਵਜਾ ਕੇ ਵੇਚ ਰਹੇ। ਸੋ ਇਹ ਜਿਹੜਾ ਹੈਗਾ ਨਾ, ਜਿਹੜਾ ਮਤਲਬ ਕਿ ਸਾਰਾ ਕੁਛ ਹੈ ਯਾਰ, ਬਹੁਤ ਸਾਰੇ ਬੰਦੇ ਆ ਨਾ ਮਾਰੇ ਜਿਹੜੇ ਹੀਰੋ ਬਦਲਤੇ ਆ ਉਹਨਾਂ ਨੇ।
ਹੂੰ।
ਹੁਣ ਮਾਰਾ ਹੀਰੋ ਕੋਈ ਗਾਉਣੇ ਵਾਲਾ, ਕੋਈ ਫਿਲਮਾਂ ਵਾਲਾ, ਕੋਈ ਸਿਨੇਮੇ ਵਾਲਾ ਬੰਦਾ ਮਾਰਾ ਹੀਰੋ ਹੈ।
ਹਾਂ।
ਤੇ ਹੀਰੋ ਕਾਸ ਵਾਸਤੇ ਹੈ? ਹੀਰੋ ਪ੍ਰਚਾਰ ਕਰ ਰਿਹਾ ਬਾਜ਼ਾਰ ਕਾ, ਕਾਰ ਕਾ, ਕੱਪੜਿਆਂ ਕਾ, ਥਾਰ ਕਾ। ਇਹ ਯਾਰ ਕਮਾਲ ਦੇਖ ਮਾਰੇ ਬੰਦਿਆਂ ਕੀ। ਪਿੱਛੇ ਸੰਨੀ ਦਿਓਲ ਨੇ ਕਿਹਾ ਵੀ, ਸੰਨੀ ਦਿਓਲ ਨੂੰ ਕਿਹਾ ਵੀ ਗਦਾਰ ਹੈ ਉਹ। ਸੰਨੀ ਦਿਓਲ ਨੇ ਕਿਸਾਨੀ ਘੋਲ ਮਾ ਜਦੋਂ ਦੀਪ ਸਿੱਧੂ ਵਾਲਾ ਕੋਈ ਮਸਲਾ ਚੱਲਿਆ, ਰੌਲਾ ਪੈ ਗਿਆ ਨੀ ਵੀ ਗਾਲਾਂ ਕੱਢ, ਫਲਾਣਾ ਕੱਢ, ਵੀ ਉਹ ਨਹੀਂ ਬਣਨ ਨਹੀਂ ਦੇਣਾ ਪੰਜਾਬ ਵਿੱਚ, ਫਿਲਮਾਂ ਬੰਦ ਕਰੋ।
ਹਾਂ।
ਗਦਾਰ ਤਾਂ ਉਹ, ਰੌਲਾ ਪਾਇਆ ਵੀ ਗਦਾਰ ਹੈ, ਗਦਾਰ ਹੈ। ਫੇਰ ਜੀ ਜਦ ਦਲਜੀਤ ਨੂੰ ਫਿਲਮਾਂ ਤੇ ਕੱਢ ਤਿਆ ਉਹਨਾਂ ਨੇ, ਪਤਾ ਨਹੀਂ ਕਿਆ ਰੌਲਾ ਪੈ ਗਿਆ, ਫੇਰ ਜੀ ਉਹ ਰੱਖ ਲਿਆ ਕਹਿੰਦੇ ਫਿਲਮਾਂ।
ਹਾਂ।
ਫੇਰ ਕਹਿੰਦੇ ਦੇਖੋ ਕਮਾਲ ਜੱਟ ਕੀ, ਬੱਲੇ ਬੱਲੇ, ਮਾਰਾ ਹੀਰੋ ਜਿਹੜੇ ਵੀ ਹੋਵੇਂ ਗਦਾਰ ਕਹੇ ਕਰੇ ਤੇ ਉਸ ਗੱਲ ਆ ਰਿਹਾ।
ਹੂੰ ਹੂੰ। ਫਿਲਮ 'ਚ ਆ ਰਿਹਾ। ਹੂੰ। ਹੂੰ।
ਮਤਲਬ ਲੋਕਾਂ ਦਾ ਕੋਈ ਸਿਰ ਪੈਰ ਕਿਧਰੇ ਹੈ ਹੀ ਨਹੀਂ ਵੀ ਕੌਣ ਹੀਰੋ ਹੈ, ਕੌਣ ਜ਼ੀਰੋ ਹੈ। ਯਾਰ ਪਤਾ ਕਿਆ ਹੈ, ਹੀਰੋ ਹੁੰਦੇ ਤੇ ਜਿਹੜੇ ਉਰੇ ਲੜੇ, ਬਾਬਾ udhamsingh ਦਾ, ਬਾਬਾ ਸਰਾਭਾ ਦਾ, ਬਾਬਾ ਕਾਂਸ਼ੀ ਰਾਮ ਬੜੌਲੀ, ਬਾਬਾ ਰਹਿਮਤ ਅਲੀ ਵਜ਼ੀਰ ਕੇ। ਹੁਣ ਇੱਕ ਗਾਣੇ ਵਾਲਾ ਬੰਦਾ ਹੀਰੋ ਹੈ।
ਹੂੰ।
ਕਮਾਲ ਹੈ ਨਾ।
ਉਹਨਾਂ ਦੇ ਕਹਿਣ ਤੇ ਖਾ ਵੀ ਰਹੇ ਆ।
ਨਹੀਂ ਨਹੀਂ, ਸਾਰਾ ਕੁਛ ਹੀ।
ਹਾਂ।
ਉਰੇ ਕੋਈ ਗਾਣੇ ਵਾਲਾ ਆ ਜਾਏ, ਕੋਈ ਫਿਲਮ ਵਾਲੇ ਆ ਜਾਏ, ਲੋਕ ਮਤਲਬ ਪਿੱਛੇ ਨਾ ਇੱਕ ਵਾਰ ਮੈਂ ਸੁਣਿਆ ਵੀ ਸਲਮਾਨ ਖਾਨ ਆਇਆ ਬੰਬੇ ਤੇ ਸ਼ੂਟਿੰਗ ਕਰਨ ਜਲੰਧਰ, ਲੋਕ 2-200 ਕਿਲੋਮੀਟਰ ਤੇ ਉਹਨੂੰ ਦੇਖਣ ਗਏ, ਇੱਕ ਮਾਸ ਕੇ ਪੁਤਲੇ ਨੂੰ, ਜਿਹੜੇ ਕਿਸੇ ਕੋਈ ਪਤਾ ਨਹੀਂ ਕਿੰਨੇ, ਕੋਈ ਪਤਾ ਨਹੀਂ ਕਿਹੜਾ ਪੈਸਾ ਲੱਗਿਆ ਵਾ, 2 ਨੰਬਰ ਕਾ, 3 ਨੰਬਰ ਕਾ, 10 ਨੰਬਰ ਕਾ, ਤੈਨੂੰ ਪਤਾ ਹੀ ਹੈ ਪੈਸਾ ਕਿੱਥੇ ਤੇ ਆ ਰਿਹਾ, ਕੌਣ ਲਾ ਰਿਹਾ, ਕੋਈ ਪਤਾ ਨਹੀਂ ਲੱਗਦਾ।
ਹੂੰ।
ਉਹ ਬੰਦੇ ਨੂੰ ਦੇਖਣ ਗਏ ਵੀ ਇਹ ਕਿਆ ਬਾਤ ਹੈ ਅਜੂਬਾ।
ਜਿਵੇਂ ਆਪਾਂ ਹੁਣ ਮੋਟਰ ਤੇ ਬੈਠੇ ਹਾਂ, ਅੱਗੇ ਤਾਂ ਪਿੰਡਾਂ ਦਾ ਐਂ ਹੁੰਦਾ ਸੀ, ਜਿਹੜੇ ਬੰਦੇ ਖੇਤੀ ਕਰਦੇ ਉਹ ਸਵੇਰੇ ਜਾਂਦੇ, ਸ਼ਾਮ ਨੂੰ ਆਉਂਦੇ, ਰੋਟੀਆਂ ਵੀ ਉੱਥੇ ਹੀ ਲੈ ਕੇ ਜਾਂਦੇ, ਚਾਹਾਂ ਵੀ ਉੱਥੇ ਹੀ ਧਰਦੇ। ਤੇ ਹੁਣ ਜਦੋਂ ਤੁਸੀਂ ਪੰਜਾਬ ਦੇ ਖੇਤਾਂ 'ਚ ਜਾਓਗੇ, ਪਿੰਡਾਂ 'ਚ ਜਾਓਗੇ, ਉੱਥੇ ਨਾ ਸਟਾਰਟਰ ਵਾਸਤੇ ਇੱਕ ਛੋਟਾ ਜਿਹਾ ਉਹ ਬਣਾ ਤਾ ਉਹਨਾਂ ਨੇ, ਕਹਿੰਦੇ ਆਹ ਠੀਕ ਹੈ, ਤੇ ਕੋਠਾ ਕੋਠਾ ਢਾਹ ਤਾ, ਦਰਖਤ ਪੱਟ ਤੇ ਸਾਰੇ। ਮਤਲਬ ਖੇਤੀ ਨਾਲੋਂ ਤੋੜਿਆ ਤਾਂ ਕਿਸੇ ਤਰੀਕੇ ਨਹੀਂ ਨਾਲ ਗਿਆ ਨਾ। ਉਹ ਕਹਿੰਦੇ ਇਹਦੇ 'ਚ ਕੀ ਆ, ਤੁਹਾਨੂੰ ਕਰੋੜ ਰੁਪਈਆ, 10 ਕਰੋੜ ਕਿੱਲਾ ਦੇਣਾ। ਹੁਣ ਸਾਡੇ ਵਾਲੇ ਪਾਸੇ ਵੀ 15 ਲੱਖ ਨੂੰ ਭਾਅ ਸੀਗਾ, ਤੇ ਪਹਿਲਾਂ ਤਾਂ 5-7 ਲੱਖ ਨੂੰ ਸੀ, ਹੁਣ ਉੱਥੇ 45 ਲੱਖ ਨੂੰ ਹੋ ਗਿਆ। ਕਹਿੰਦੇ ਆਹ ਠੀਕ ਆ।
ਯਾਰ ਬਸ ਫੇਰ ਉਹੀ ਬਾਤ ਹੈ, ਉਹ ਕਹਿ ਰਹੇ ਆ ਵੀ ਚਰਖੜੀਆਂ ਪਰ ਚੜਾ ਤੇ ਆ ਰਹੇ ਗਲ ਚੀਰ ਤੇ ਉਬਲਦੀਆਂ ਦੇਗਾਂ ਮਾ ਬਾਲ ਤੇ ਭੱਜੇ ਨਹੀਂ, ਅਬਦਾਲੀ ਨੂੰ ਭਜਾਇਆ, ਨਾਦਰ ਸ਼ਾਹ ਦਾ ਪਟਾਂਗਾ ਕਰਿਆ, ਮੀਰ ਮੰਨੂ ਕੀ ਨਾ ਕਰਾਤੀ।
ਹਾਂ।
ਵੀ ਯਾਰ ਇਹ ਬੰਦਿਆਂ ਨੂੰ ਜੇਕਰ ਉਹ ਪਤਾ ਕਿਆ, ਜਿਹੜਾ ਪੈਸਾ ਹੈ ਮਸ਼ੀਨ ਕਾਗਜ਼ ਬਣਾ ਰਹੀ ਹੈ, ਚੱਕ 10 ਕਰੋੜ 20 ਕਰੋੜ ਕਿੰਨੇ ਚਾਹੀਦੇ, ਚੱਕ ਪੰਜਾਬ ਖਾਲੀ ਕਰ, ਕਬਜ਼ਾ ਕਰਾ।
ਹਾਂ।
ਤੇ ਬੰਦੇ ਬਸ ਉਹ ਫਿਰ ਉਹ ਜ਼ਮੀਨ ਉਹ ਫਿਰ ਯਾਰ ਇਹ ਸਾਰਾ ਕੁਛ ਨਾ ਬਹੁਤ ਬੜਾ ਘੇਰਾ ਪਾਇਆ ਵਾ ਪੰਜਾਬੀ ਸਿਨੇਮਾ, ਪੰਜਾਬੀ ਗਾਇਕੀ ਕਾ ਪੂਰਾ ਜ਼ੋਰ ਲਗਾਇਆ ਵਾ ਵੀ ਤੁਹਾਨੂੰ ਬਾਜ਼ਾਰ ਮਾ ਲਿਜਾ ਕੇ ਕੁਲਚਾ ਖਿਲਾ ਕੇ, ਕੁਲਚੇ ਦੇ ਸੁਣਾਵਾ।
ਹੂੰ। ਹਾਂ।
ਪਿੱਛੇ ਮੈਂ ਸਰ ਵੀ ਹਰਮਨ ਵੀ ਗਿਆ ਤਾਂ ਮਾਰੀ ਗੱਲ, ਮੈਂ ਗੁਜਰਾਤ ਗਏ, ਉਹ ਗੱਲ ਬਈ ਕਮਾਲ ਹੈ। ਗੁਜਰਾਤ ਚਲੇ ਗਏ ਤੇ ਤਿੰਨੇ ਜਣੇ ਹਮੇ ਗਏ ਜਿੱਥੇ ਗੁਰਦੁਆਰਾ ਲਖਪਤ ਸਾਹਿਬ ਹੈ।
ਹਾਂ।
ਪੂਰੇ ਗੁਜਰਾਤ ਮਾ, ਪੂਰੇ ਰਾਜਸਥਾਨ ਮਾ ਸਿਰਫ ਗੰਗਾ ਨਗਰ ਸੰਗਰੀ ਆ ਕੇ ਮੈਨੂੰ ਕੁਲਚੇ ਕੀ ਰੇਹੜੀ ਮਿਲੀ ਹੈ, ਪੂਰੇ ਕਿਤੇ ਕੁਲਚਾ ਨਹੀਂ ਵਿਕ ਰਿਹਾ। ਕੁਲਚਾ ਬ੍ਰੈਡ ਹੈ, ਨਿਰਾ ਜ਼ਹਿਰ ਹੈ, ਔਰ ਗੰਦ ਮੰਦ ਮਾ ਤਿਆਰ ਕਰ ਰਹੇ, ਰੋਜ਼ ਰੌਲਾ ਪਵਾ ਰੀਲਾਂ ਮਾ ਪ੍ਰਵਾਸੀਆਂ ਨੇ ਗੰਦ ਪਾਇਆ ਵਾ, ਵਿੱਚੇ ਹਾਕ ਰਹੇ ਆ, ਉੱਥੇ ਹੀ ਖਾ ਰਹੇ ਆ, ਉੱਥੇ ਹੀ ਹਾਕ ਰਹੇ ਆ, ਉੱਥੇ ਹੀ ਬਣਾ ਰਹੇ ਆ, ਕੁਲਚੇ ਖਾ ਰਹੇ ਆ। ਤੇ ਬੰਦੇ ਕੁਲਚੇ ਵੇਚ ਕੇ ਜ਼ਮੀਨ ਖਰੀਦ ਗਏ। ਉਹ ਲੈ ਉੱਥੇ ਹੀ ਸੁਣਾਵਾਂ, ਜਿੱਥੇ ਆਪਾਂ ਬੈਠੇ ਆ ਨਹਿਰ ਪਰ, ਉਰੇ ਬੈਠੇ ਆ, ਪੂਰੇ ਹੀ ਪਿੰਡ ਦੇ ਵਿੱਚ ਇੱਕ ਬੰਦਾ ਕੁਲਚੇ ਵੇਚ ਰਿਹਾ ਬਾਹਰ ਕਾ, ਉਹ ਕੁਲਚੇ ਵੇਚ ਕੇ ਉਹਦੇ 10 ਲੱਖ ਦਾ ਮਕਾਨ ਲੈ ਗਿਆ ਪਿੰਡ ਮਾ।
ਹੂੰ। ਹਾਂ।
ਜਿਹੜੇ ਕੁਲਚੇ ਖਾ ਰਹੇ ਹੈ ਉਹ ਜ਼ਮੀਨ ਵੇਚ ਕੇ।
ਹੂੰ।
ਇਹ ਪੰਜਾਬ ਦਾ ਸੱਚ ਹੈ, ਕਿਉਂਕਿ ਪੰਜਾਬ ਮਾ ਕੋਈ ਨਹੀਂ ਪੁੱਛਦਾ ਨਾ ਜ਼ਮੀਨ ਕਿੰਨਾ ਲਈ ਕਿੰਨਾ ਦੇਈ, ਜਿਹੜਾ ਮਰਜ਼ੀ ਲੈ ਲੈ।
ਹਾਂ। ਜਿਵੇਂ ਤੁਸੀਂ ਆਹ ਗੱਲ ਕੀਤੀ ਆ ਵੀ ਇੱਕ ਵਾਰੀ ਤੁਸੀਂ ਗੱਲ ਸੁਣਾਉਂਦੇ ਸੀ ਨਾ ਵੀ ਜਦੋਂ ਬਠਿੰਡੇ ਤੋਂ ਜਾਂਦੇ ਆ, ਇੱਧਰੋਂ ਚੰਡੀਗੜ੍ਹ ਤੋਂ ਨਿਕਲਦੇ ਆ ਬਠਿੰਡੇ ਵਾਲੇ ਪਾਸੇ ਨੂੰ, ਹੁਣ ਬਾਜ਼ਾਰ ਬਣ ਗਏ।
ਸਾਰੇ ਕਿਤੇ ਬਾਜ਼ਾਰ ਹੈ।
ਮੈਨੂੰ ਯਾਦ ਆਈ ਮਿੱਤਲ ਮਾਲ ਬਣਿਆ ਸਾਡੇ ਬਠਿੰਡੇ, ਤੇ ਲੋਕਾਂ ਨੂੰ ਅਜੀਬ ਲੱਗਿਆ ਵੀ ਯਾਰ ਆਹ ਕੀ ਸ਼ੈ ਆ।
ਹੂੰ
ਸਾਡੇ ਨੌਜਵਾਨ ਉੱਧਰ ਨੂੰ ਗਏ ਫਿਲਮ ਦੇਖਣ ਜਾਇਆ ਕਰਨ, ਸਾਡੇ ਲਈ ਤਾਂ ਬਹੁਤ ਵੱਡੀ ਗੱਲ ਸੀ। ਤੇ ਹੁਣ ਬਠਿੰਡੇ ਵਾਲਿਆਂ ਲਈ ਆਮ ਹੀ ਹੋ ਗਈ, ਉਹ ਕਹਿੰਦੇ ਹੰਡਿਆਏ ਵਾਲੀ ਮਾਰਕੀਟ ਚੋਂ ਨਿੱਕਰ ਖਰੀਦ ਕੇ ਲਿਆਉਣੇ ਆ।
ਹੂੰ
ਉਹ ਜੁੜ ਗਏ, ਭਾਵੇਂ ਦਿਹਾੜੀ ਕਰਦਾ ਬੰਦਾ, ਚਾਹੇ ਤਨਖਾਹ ਤੇ ਲੱਗਿਆ ਮੇਰੇ ਵਰਗਾ ਮਾਤੜ ਬੰਦਾ, ਤੇ ਹੰਡਿਆਏ ਵਾਲੀ ਮਾਰਕੀਟ 'ਚ ਆਉਂਦਾ, ਕਹਿੰਦੇ ਉੱਥੋਂ ਉਹ ਬ੍ਰਾਂਡ ਦੇ ਕੱਪੜੇ ਖਰੀਦਣੇ ਆ।
ਯਾਰ ਪਤਾ ਕਿਆ ਹੈ, ਤੁਹਾਨੂੰ ਆਮ ਕਰਕੇ ਕੋਈ ਵੀ ਚੀਜ਼ ਨਾ ਆਮ ਕਰਕੇ ਕਿਸ ਤਰ੍ਹਾਂ ਦਿਖਾ ਰਹੇ ਹੈ। ਮੇਰੇ ਵਰਗੇ ਨੇ ਉਹਨਾਂ ਸਮੇਂ ਦੇ ਵਿੱਚ ਦੇਖਿਆ ਵੀ ਯਾਰ ਤੀਵੀਆਂ ਪਹਿਲਾਂ ਘੁੰਡ ਕੱਢੀਆਂ, ਚਲੋ ਘੁੰਡਾ ਤਾਂ ਗੁਰੂ ਸਾਹਿਬ ਨੇ ਵੀ ਰੱਦ ਕਰਿਆ ਵੀ ਪਰਦਾ ਵੀ ਜਾਂ ਤੀਵੀਆਂ ਨੂੰ ਵੀ ਮੂੰਹ ਖੁੱਲ੍ਹਾ ਹੋਣਾ ਚਾਹੀਦਾ।
ਹੂੰ।
ਫਿਰ ਉਹ ਚੁੰਨੀ ਵਾਲਾ ਮੁੱਦਾ ਖੜਾ ਹੋਇਆ। ਹੁਣ ਤਾਂ ਮੁੱਦਾ ਹੀ ਇੱਥੇ ਆ ਗਿਆ ਵੀ ਵਿਆਹ ਤੇ ਪਹਿਲਾਂ ਵਿਆਹ, ਜਿਸ ਤਰ੍ਹਾਂ ਸਕੂਲ ਤੇ ਪਹਿਲਾਂ ਸਕੂਲ, ਵਿਆਹ ਤੇ ਪਹਿਲਾਂ ਵਿਆਹ, ਪ੍ਰੀ ਵੈਡਿੰਗ, ਜਿਹਨੂੰ ਸਿਆਣੇ ਕਹਿੰਦੇ ਨੇ ਵੀ ਇਹ ਤਾਂ ਕੰਜਰਪਣਾ ਹੈ, ਹੈ ਨੀ?
ਹਾਂ। ਹੂੰ।
ਇਹੀ ਕਹਿੰਦੇ ਨਾ। ਇਹਦਾ ਇਹ ਤਾਂ ਮੈਂ ਇੱਕ ਦੇਖਿਆ ਬੰਦੇ ਲਾਹੌਰ ਜਾ ਕੇ ਕਰ ਰਹੇ ਹੈ, ਇਹ ਤਾਂ ਬੰਦ ਹੋ ਗਿਆ।
ਬਿਲਕੁਲ। ਹਾਂ।
ਇਹਦੇ ਪਹਿਲਾਂ ਇੱਕ ਬੰਦਾ ਲਾਹੌਰ ਗਿਆ ਆਹੀ ਸਾਰਾ ਕੁਝ ਕਰਨੇ ਵਾਸਤੇ।
ਹਾਂ।
ਤਿੰਨ ਚੀਜ਼ਾਂ ਪੰਜਾਬ ਮਾ ਜਿਹੜੀਆਂ ਮੈਨੂੰ ਦਿਮਾਗੀ ਔਰ ਸਰੀਰਕ ਤੌਰ ਪਰ ਨਾ ਖਤਮ ਕਰ ਰਹੀਆਂ। ਪਹਿਲੇ ਤਾਂ ਇਹ ਸਕੂਲ ਹੈ ਜਿਹੜੇ ਇੰਗਲਿਸ਼ ਮੀਡੀਅਮ ਕਨਵੈਂਟ ਨੇ, ਬੁੱਚੜਖਾਨੇ ਨਾ, ਮੈਂ ਜਿੰਨੇ ਵੀ ਨਿਆਣੇ ਜਾ ਰਹੇ ਉਹਨਾਂ ਨੂੰ ਕੁਛ ਨਹੀਂ ਪਤਾ ਗੁੱਗ ਪਿੰਨ ਆ ਉਹ। ਮਾਰੀ ਬੋਲੀ ਮੈਂ ਕਹਿੰਦਾ ਗੁੱਗ ਪਿੰਨ ਸ਼ਬਦ ਹੈ, ਵਿਚਾਰੇ ਨੂੰ ਕੁਛ ਹੀ ਨਹੀਂ ਪਤਾ।
ਹੂੰ।
ਉਹਨਾਂ ਦਾ ਹਾਲ ਨਾ ਉਹ ਕੰਮ ਹੈ ਵੀ ਆਲੂ ਕੀ ਬੋਰੀ ਹੈ, ਸਵੇਰੀ ਬੈਨ ਮੈਂ ਲੱਦ ਲਈ, ਫਿਰ ਸਕੂਲ ਵਾਲਿਆਂ ਨੇ ਉਤਾਰ ਲਈ।
ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਨੂੰ ਤਿਆਰ ਕਰਕੇ ਬਾਤਾ ਵਿੱਚ।
ਉਹਨਾਂ ਨੇ ਮੂੰਹ ਖੋਲ ਕੇ ਆਲੂ ਪੰਜ ਚਾਰ ਆਪਣੇ ਪਾਤੇ, ਫਿਰ ਉਹ ਬੋਰੀ ਲੱਦੀ ਫੇਰ ਘਰਾਂ, ਫਿਰ ਉਹ ਬੋਰੀ ਲੱਦੀ ਟਿਊਸ਼ਨ ਪਰ ਚਲੀ ਗਈ, ਉੱਥੇ ਆਲੂ ਭਰਤੇ ਉਹਨਾਂ ਨੇ।
ਹਾਂ।
ਉਹਦਾ ਇੰਨੀ ਬੁਰਾ ਹਾਲ ਹੋ ਗਿਆ ਵੀ ਮੁਸਕ ਮਾਰ ਰਹੀ ਬੋਰੀ ਮਤੇ।
ਹੂੰ।
ਤੇ ਉਹ ਬਸ ਹੁਣ ਉਰੇ ਨਾ ਇੱਕ ਘਨੌਰ ਬੈਠੇ, ਘਨੌਰ ਕੇ ਲਵੇ ਸਕੂਲ ਹੈ, ਉੱਥੇ ਨਾ ਇੱਕ ਸਕੂਲ ਕੇ ਵਿੱਚ ਜੱਟਾਂ ਕੇ ਸਾਰੇ ਨਿਆਣੇ ਉੱਥੇ ਪੜ੍ਹਾਂ, ਤੇ ਉਹ ਕਹਿ ਰਹੇ ਕਹਾ ਬਈ ਉੱਥੇ ਬਹੁਤ ਅੰਗਰੇਜ਼ੀ ਬੋਲੀ ਉਹਨਾਂ ਨੇ, ਉਹ ਖੁਸ਼ੀਆਂ ਮਨਾ ਰਹੇ ਵੀ ਜਿਹੜੀ ਬੋਲੀ ਮੈਨੂੰ ਸਮਝ ਨਹੀਂ ਆਈ।
ਹੂੰ।
ਮੈਂ ਨਾ ਇੱਧਰ ਯੂਪੀ ਕਿ ਨਹੀਂ ਚਲਿਆ ਗਿਆ, ਪਿੱਛੇ ਰੌਲਾ ਪੈ ਨਾ gurdas mann ਗਦਾਰ ਹੈ ਫਲਾਣਾ, ਹਿੰਦੀ ਕੇ ਮੈਥ ਹਿੰਦੀ ਕੇ ਮੈਥ ਕਰਦਾ।
ਹਾਂ ਹਾਂ, ਲੇਖ ਵੀ ਲਿਖਿਆ ਸੀ ਤੁਸੀਂ ਕਿਤਾਬ 'ਚ। ਹਾਂ।
ਉੱਥੇ ਜਾ ਕੇ ਦੇਖੋ ਤਰਾਈ ਮੈਂ ਜਿੰਨੇ ਵੀ ਸਰਦਾਰ ਹੈ ਸਿੱਖ ਹੈ, ਕਿਸੇ ਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ ਮੈਂ ਲਿਖਿਆ ਵਾ ਸਾਰਾ ਕੁਛ।
ਹੂੰ।
ਬੰਦੇ ਦਾ ਨਾਂ ਵੀ ਹਿੰਦੀ ਮੈਂ, ਘਰ ਕਾ ਨਾਂ, ਦੁਕਾਨ, ਕੋਈ ਮਸ਼ਹੂਰੀ ਕਰ ਰਿਹਾ ਕੁਛ ਹੀ ਹਿੰਦੀ ਮੈਂ। ਮੈਨੂੰ ਉੱਥੇ ਇੱਕ ਬੰਦਾ ਪਤਾ ਕੀ ਕਹਿ ਰਿਹਾ, ਉਹਦਾ ਗਾਲਾਂ ਕੱਢ ਕੇ ਕਹੇ ਤਾਂ ਖੈਰ ਇਹ ਜਿੰਨੇ ਵੀ ਕਹਿੰਦੇ ਜੱਟ ਨੇ ਨਾ ਇੱਥੇ, ਫਿਰ ਉਹਨੇ ਗਾਲ ਕੱਢੀ, ਇਹਨੇ ਕਿਸੇ ਨਿਆਣੇ ਨੂੰ ਕਹਿੰਦਾ ਪੰਜਾਬੀ ਨਹੀਂ ਆਉਂਦੀ।
ਹੂੰ। ਅੱਛਾ।
ਮੈਂ ਕਿਹਾ ਉਹ ਕਾਹਤੇ? ਕਹਿੰਦਾ ਸਰਕਾਰ ਕਹਿ ਰਹੀ ਹੈ ਉੱਤਰਾਖੰਡ ਪਾ ਨਾ ਤਰਾਈ ਏਰੀਆ ਹਰਿਦੁਆਰ ਵਾਲਾ, ਸਰਕਾਰ ਕਹਿ ਰਹੀ ਹੈ ਵੀ ਹਮੇਂ ਪੰਜਾਬੀ ਪੜ੍ਹਾ ਦੇਂਗੇ, ਵੀ ਥਮੇ ਆਪਣੇ ਨਿਆਣੇ ਇੰਨੇ ਜਿੰਨੇ ਕੋ ਨਹੀਂ ਹੋਆ ਵੀ 20 30 ਜੋ ਵੀ ਨਿਆਣੇ।
ਹਾਂ ਹਾਂ।
ਕਹਿੰਦਾ ਜੱਟ ਕਹਿੰਦੇ ਅਸੀਂ ਤਾਂ ਉੱਥੇ ਭੇਜਣਾ ਹੀ ਨਹੀਂ, ਅਸੀਂ ਤੇ ਕਹਿੰਦੇ ਬੱਚੇ ਉੱਥੇ ਜਾਏ ਜਿਹੜਾ ਕੌਣ ਮੈਂ ਉੱਥੇ ਕਹਿੰਦਾ ਅੰਗਰੇਜ਼ੀ ਬਸ। ਕਹਿੰਦਾ ਜੱਟ ਆਪ ਕਹਿ ਰਿਹਾ ਵੀ ਅਸੀਂ ਪੰਜਾਬੀ ਪੜ੍ਹਾਉਣੀ ਨਹੀਂ।
ਹਾਂ। ਜਿਵੇਂ ਤੁਸੀਂ ਫੋਟੋਆਂ ਵਾਲੀ ਗੱਲ ਕੀਤੀ ਆ ਵੀ ਹੁਣ ਪ੍ਰੀ ਵੈਡਿੰਗ, ਰਿੰਗ ਸੈਰਾਮਨੀ, ਪਤਾ ਨਹੀਂ ਉਹ ਪ੍ਰੋਗਰਾਮਾਂ ਦੇ ਬੰਦਾ ਆਮ ਤਾਂ ਨਾ ਭੁੱਲ ਜੇ। ਸਾਡੀ ਰਿਸ਼ਤੇਦਾਰੀ 'ਚ ਮਸਲਾ ਖੜਾ ਹੋ ਗਿਆ, ਵਾਹਵਾ ਪੁਰਾਣੀ ਗੱਲ ਆ, ਤੇ ਜਦੋਂ ਉਹਨਾਂ ਦਾ ਵਿਆਹ ਹੋਣ ਦਾ, ਉਹ ਕਹਿੰਦੇ ਵੀ ਦੇਖੋ ਫੋਟੋਆਂ ਵਾਲਾ ਨਹੀਂ ਲੈ ਕੇ ਆਉਣਾ, ਕੁੜੀ ਦਾ ਪਿਓ ਕਹਿੰਦਾ।
ਹੂੰ ਹੂੰ
ਉਹ ਫੋਟੋਆਂ ਲੈ ਕੇ ਵਗ ਗਏ, ਉਹ ਰਫਲ ਕੱਢ ਲਿਆ, ਕਹਿੰਦਾ ਕਰੋ ਫੋਟੋ। ਤੇ ਹੁਣ ਜ਼ਮਾਨਾ ਬਦਲ ਗਿਆ ਹੁਣ ਬਸ।
ਉਹਨਾਂ ਨੇ ਬਦਲਿਆ ਨਹੀਂ।
ਹਾਂ।
ਉਹ ਰੋਜ਼ ਮੈਨੂੰ ਨਾ ਉਹ ਕਿਸੇ ਸਿਆਣੇ ਨੇ ਬਾਤ ਸੁਣਾਈ ਵੀ ਕਿਤੇ ਚਾਰ ਦੀਵਾਰੀ ਹੋਈ ਤੇ ਕੰਧ ਹੋਈ ਤੇ ਉਹ ਕਿਸੇ ਨੇ ਇੱਕ ਇੱਟ ਕੱਢ ਦਿੱਤੀ, ਨਿਕਲ ਗਈ ਹੈ।
ਹੂੰ।
ਸਿਆਣੇ ਨੇ ਕਿਹਾ ਵੀ ਇੱਟ ਜਿਹੜੀ ਨਿਕਲੀ ਦੁਬਾਰਾ ਉੱਥੇ ਰੱਖੋ। ਉਹ ਕਹਿੰਦਾ ਵੀ ਕਿਆ ਚੱਕਰ ਇੱਕ ਹੀ ਨਾ, ਇੱਕ ਇੱਟ ਨਿਕਲੀ, ਫਿਰ ਦੋ, ਫਿਰ ਤਿੰਨ। ਬੰਦਾ ਰੋਜ਼ ਦੇਖ ਰਿਹਾ ਨਾ ਵੀ ਉਹਨੂੰ ਆਦਤ ਪੈਂਦੀ ਜਾ ਰਹੀ ਵੀ ਇੱਟ ਨਿਕਲੀ, ਫਿਰ ਉਹ ਰੱਦਾ ਹੀ ਨਿਕਲ ਗਿਆ, ਕੰਧ ਗਿਰ ਗਈ। ਕਈ ਸਿਆਣੇ ਕਹਿੰਦੇ ਨੇ, ਕਹਿੰਦਾ ਜਿਹੜੀ ਕੋਠੀ ਦੀ ਕਬਾੜ ਦਿਖ ਰਿਹਾ ਖੰਡਰ ਦਾ ਨਾ, ਉਹ ਬਹੁਤ ਬੜੀ ਹਵੇਲੀ ਦੀ।
ਬਿਲਕੁਲ।
ਕਹਿੰਦਾ ਲੈ ਹਵੇਲੀ ਕਿੱਥੇ ਦੀ? ਕਹਿੰਦਾ ਖੰਡਰ ਹੈ। ਕਹਿੰਦਾ ਮੈਂ ਦੇਖੀ ਹੈ ਨਾ। ਸੋ ਪੰਜਾਬ ਉਹੀ ਚੀਜ਼ ਹੋ ਰਹੀ ਹੈ, ਉਹ ਥਾਰੀਆਂ ਸਾਰੀਆਂ ਚੀਜ਼ਾਂ ਨੂੰ ਹੌਲੀ ਹੌਲੀ
ਹੂੰ ਹੂੰ ਹੂੰ।
ਸਾਡੇ ਬਠਿੰਡੇ।
ਜਿਹੜੀਆਂ ਹਮਾਰੀਆਂ ਫਿਲਮਾਂ ਹੀ ਬਣ ਰਹੀਆਂ, ਉਹ ਕਿਆ ਸੁਨੇਹਾ ਦੇ ਰਹੀਆਂ?
ਹਾਂ।
ਜਨਾਨੀਆਂ ਜਿਹੜੀਆਂ ਫਿਲਮਾਂ ਦੇ ਵਿੱਚੋਂ ਕਿਹੜੇ ਕੱਪੜੇ ਪਾ ਰਹੀਆਂ, ਕਿਆ ਬਣਨਾ ਚਾਹ ਰਹੀਆਂ, ਕਿਆ ਬਣਾ ਰਹੀਆਂ, ਕਿਆ ਕਰ ਰਹੀਆਂ, ਉਹ ਸਾਰਾ ਕੁਛ।
ਹੂੰ।
ਕਿਉਂਕਿ ਜਨਾਨੀ ਕੇ ਉੱਪਰ ਚੱਕਰ ਤਾਂ ਹੈ ਵੀ ਜਨਾਨੀ ਜਿਹੜੀ ਬੀਬੀ ਹੈ ਉਹ ਬਾਜ਼ਾਰ ਮਾ ਜਾ ਕੇ ਬਹੁਤ ਖੁਸ਼ ਹੁੰਦੀ ਹੈ। ਕਿਸੇ ਵੀ ਜਨਾਨੀ ਨੂੰ ਪੁੱਛ ਲੈ ਜਾਂ ਆਪਣੀ ਨੂੰ ਪੁੱਛ ਲੈ, ਕਿਉਂਕਿ ਬਾਜ਼ਾਰ ਹੈ ਨਾ ਜਿਹੜਾ ਉਹ, ਉੱਥੇ ਉਸ ਗੱਲ ਬਹੁਤ ਛੇਤੀ ਉਹਨੂੰ ਖੁਸ਼ੀ ਮਿਲਾ।
ਹੂੰ।
ਮੈਂ ਤਾਂ ਇੱਕ ਪਿੰਡ ਮੇ ਬੰਦੇ ਰਹੇ ਕਰਦੇ ਤੇ ਉਹਨਾਂ ਕੋਲ ਮੇਰਾ ਬਹੁਤ ਆਦਾ, ਉਹ ਗੱਲਾਂ ਕਰਨ ਲੱਗ ਗਏ ਵੀ ਤੇ ਘੁੰਮ ਕੇ ਆਵਾਂ। ਮੈਂ ਕਿਹਾ ਆਪਾਂ ਇੱਕ ਸਿਆਲ ਕੇ ਦਿਨ ਤੇ ਇਸ ਪਿੰਡ ਨਹਿਰ ਕੇ ਅੱਗੇ ਜਾ ਕੇ ਉਹਨਾਂ ਦਾ ਪਿੰਡ ਹੈ। ਮੈਂ ਕਿਹਾ ਆਪਾਂ ਨਹਿਰ ਪਰ ਚੱਲਦੇ ਹਾਂ ਵੀ ਉੱਥੇ ਜਾ ਕੇ ਨਾ ਇੱਕ ਨਹਿਰ ਪਰ ਰੋਟੀ ਖਾਵਾਂਗੇ। ਉਹਨਾਂ ਦੀ ਜਨਾਨੀ ਕਹਿੰਦੀ ਭਾਊ ਤੇ ਇਹ ਕੀ ਏ, ਨਹਿਰ ਤੇ ਕੀ ਏ, ਚੰਡੀਗੜ੍ਹ ਜਾਣਾ ਸੀ, ਉੱਥੇ ਮੌ ਘੁੰਮ ਕੇ ਅਸੀਂ ਸ਼ਾਪਿੰਗ ਕਰੀ, ਕੀ ਕਹਿੰਦਾ ਉੱਥੇ ਹੀ।
ਅੱਛਾ। ਹੂੰ।
ਕੱਲ੍ਹ ਇੱਕ ਦਿਨ ਮੈਂ ਨਾ ਇੱਕ ਵੀਡੀਓ ਦੇਖ ਰਿਹਾ, ਕੋਈ ਹਿੰਦੀ ਚੈਨਲ ਹੈ ਦਿੱਲੀ ਕੇ ਵਿੱਚ, ਬੰਦੇ ਬਾਤਾਂ ਕਰ ਰਹੇ, ਕਹਿੰਦਾ ਵੀ ਹਿੰਦੁਸਤਾਨ ਕੇ ਵਿੱਚ ਸਭ ਤੋਂ ਵੱਧ ਖਰੀਦਦਾਰੀ, ਖਰੀਦਦਾਰੀ ਹੁਣ ਸਮਝ ਨਹੀਂ ਆਉਣੀ, ਸ਼ਾਪਿੰਗ ਕਿੱਥੇ ਹੋ ਰਹੀ ਹੈ?
ਹੂੰ।
ਬੰਗਲੌਰ, ਬੰਬੇ, ਹੈਦਰਾਬਾਦ, ਮਦਰਾਸ, ਦਿੱਲੀ ਨਾ, ਦੇਖ ਕਮਾਲ, ਲੁਧਿਆਣੇ, ਚੰਡੀਗੜ੍ਹ ਸਭ ਤੋਂ ਬੜੇ ਗੜ੍ਹ ਹੈ ਸ਼ਾਪਿੰਗ ਜਿਹੜੇ ਆਨਲਾਈਨ ਦਿਖਾ ਰਹੇ ਆ ਨਾ ਉਹ ਸਾਈਟਾਂ ਪਰ, ਸਭ ਤੋਂ ਵੱਧ ਉਰੇ ਹੋ ਰਹੀ ਹੈ।
ਅੱਛਾ। ਇੱਕ ਐਂ ਦੱਸਿਓ ਵੀ ਜਿਵੇਂ ਆਹ ਜਿਹੜਾ ਸਵਾਦ ਆ ਮਹਿੰਗੀਆਂ ਜ਼ਮੀਨਾਂ ਵਾਲਾ, ਸਾਡੇ ਵਾਲਿਆਂ ਨੇ ਤਾਂ ਹੁਣ ਦੇਖਿਆ 3-4 ਲੱਖ ਦਾ ਕਿੱਲਾ ਹੁੰਦਾ ਸੀ, ਮਾਰੂ ਪੈਲੀਆਂ ਹੁੰਦੀਆਂ ਸੀ, ਸਾਰਾ ਕੁਝ ਚੱਲੀ ਜਾਂਦਾ ਸੀ, ਤਾਂ ਤੁਹਾਡੇ ਵਾਲਿਆਂ ਨੇ ਤਾਂ ਬਹੁਤ ਪਹਿਲਾਂ ਸਵਾਦ ਦੇਖਿਆ। ਤੁਹਾਡੇ ਵਾਲਿਆਂ ਦਾ ਹਾਲ ਕੀ ਆ ਹੁਣ ਆਹ puadh ਦਾ, ਚੰਡੀਗੜ੍ਹ ਦੇ, mohali ਦੇ ਨੇੜੇ ਤੇੜੇ?
puadh ਵਾਲੇ ਤਾਂ ਖੁਦਕੁਸ਼ੀ ਕਰ ਗਏ।
ਅੱਛਾ।
ਖੁਦਕੁਸ਼ੀ, ਖੁਦਕੁਸ਼ੀ।
ਹੂੰ।
puadh ਮੈਂ ਪਤਾ ਕੀ ਚੱਲ ਰਿਹਾ ਉਰੇ ਨਾ, ਮੈਂ ਤੈਨੂੰ ਦੱਸਾਂ, ਉਰੇ ਮਾਰਾ ਸ਼ੰਭੂ ਕੇ ਲਵੇ ਇੱਕ ਪਿੰਡ ਹੈ ਸੰਧਾਰ ਸੀ, ਉੱਥੇ ਨਾ ਸ਼ਰਾਬ ਫੈਕਟਰੀ ਲੱਗਣੇ ਕਾ ਚੱਲਿਆ ਚੱਕਰ, ਤੇ ਡਾਕਟਰ ਅਮਰ ਸਿੰਘ ਆਜ਼ਾਦ ਬਹੁਤ ਬੜਾ ਉਹ ਤਾਂ ਨਹੀਂ ਵਾਤਾਵਰਣ ਕੇ ਬਾਰੇ ਮੈਂ ਕੰਮ ਕਰਿਆ, ਤੇ ਉਹਨੇ ਜਾ ਕੇ ਪਿੰਡ ਮੈਂ ਕਿਹਾ ਵੀ ਸ਼ਰਾਬ ਫੈਕਟਰੀ ਥਾਰੀ zameen ਪਾਣੀ ਜ਼ਹਿਰੀਲਾ ਹੋ ਜਾਏਗਾ, ਸਭ ਤੋਂ ਖਤਰਨਾਕ ਹੈ ਇਸਕਾ ਪ੍ਰਦੂਸ਼ਣ, ਵੀ ਪਾਣੀ ਤਲੇ ਛੱਡਣਾ ਨਾ ਪੂਰਾ ਕੈਂਸਰ, ਬਲੱਡ ਕੈਂਸਰ, ਕਾਲਾ ਪੀਲੀਆ ਹੋ ਜਾਣਾ, ਥਾਰੇ ਬੱਚੇ ਨਹੀਂ ਜੰਮਣੇ, ਨਸਲ ਖਤਮ ਹੋ ਜਾਏਗੀ, ਕੁੱਲ ਕਈ ਲੈ ਲੈ।
ਹਾਂ ਹਾਂ।
ਹੋ ਕਹਾ ਤਾਂ ਕਿਹੜੇ ਖੇਤ ਦਾ ਬਾਥੂ ਹੈ, ਮੈਨੂੰ ਥਾਰ ਚਾਹੀਦੀ, ਮੈਨੂੰ ਕਾਰ ਚਾਹੀਦੀ, ਉਹਨੇ ਸਾਰੀ ਜ਼ਮੀਨ ਵੇਚਤੀ ਬਈ। ਅਗਲੀ ਨਸਲ ਹੈ ਜਿਹੜੀ, ਹੁਣ ਮੈਂ ਮੇਰੇ ਨਾਨਕੇ ਆ ਉੱਧਰ, ਮੈਂ ਇੱਥੇ ਬੈਠਾ 10 ਕਿਲੋਮੀਟਰ ਦੂਰ, ਪਾਣੀ ਇੱਥੇ ਖੇਤਾਂ ਵਾ, ਪਾਣੀ ਲੱਗੇ ਪੀਣ, ਫਿਰ ਪਾਣੀ ਖਰਾ ਕੇ ਚੱਕਰ ਪਾਣੀ ਨੂੰ ਕਰੇ ਉਹ ਫੈਕਟਰੀ ਲੱਗੀ ਹੋਈ ਹੈ ਪਾਣੀ, ਉਹ ਜੀਰਾ ਦਾ ਮੋਰਚਾ ਲੱਗਿਆ ਤੇ ਉਹੀ ਮੋਰਚਾ ਦਾ ਫੈਕਟਰੀ ਕਿੰਨੇ ਲਵਾਈ ਦੀ ਜੱਟਾਂ ਨੇ, ਜੱਟਾਂ ਦਾ ਕੰਮ ਹੋ ਗਿਆ।
ਹਾਂ।
ਮੈਂ ਕਿਸੇ ਨੂੰ ਕਹੀ ਬਾਤ, ਮੰਨ ਲਓ ਮੈਂ ਤੈਨੂੰ ਪਤਾ ਕੀ ਕਹਾਂ ਵੀ ਮੈਂ ਤੈਨੂੰ ਕਿੱਲੇ ਦਾ 10 ਕਰੋੜ ਦੇਵਾਂਗਾ, ਕਿੱਲੇ ਦਾ 20 ਕਰੋੜ ਦੇਵਾਂਗਾ, ਹੈਨੀ, 4 ਕਿੱਲੇ 80 ਕਰੋੜ ਦੇਵਾਂਗਾ, 100 ਕਰੋੜ ਦੇਵਾਂਗਾ, ਸ਼ਰਤ ਹੈ ਵੀ 5 ਸਾਲ ਬਾਅਦ ਜਾਂ 10 ਸਾਲ ਬਾਅਦ ਤੈਨੂੰ, ਤੇਰੇ ਟੱਬਰ ਨੂੰ ਔਰ ਸਾਰੇ ਪਿੰਡ ਨੂੰ ਫਾਂਸੀ ਕੀ ਸਜ਼ਾ ਹੋਏਗੀ, ਪੈਸੇ ਦੇ ਦੇਂਗਾ 100 ਕਰੋੜ।
ਹੂੰ। ਹੂੰ।
ਜੱਟ ਕਹਿ ਰਿਹਾ ਕਮਾਲ ਹੈ, ਹੋਏਗੀ ਠੀਕ ਹੈ, ਪੈਸੇ ਲਿਆ।
ਹੁਣ ਪੈਸੇ ਆ ਗਏ।
ਇਹ ਜਿਹੜੀ ਫੈਕਟਰੀਆਂ ਲੱਗੀਆਂ, ਜੀਰੇ ਜਿਹੜਾ ਹਾਲ ਹੋਇਆ ਉਰੇ ਵੀ ਹੋਣਾ, ਫਾਂਸੀ ਹੈ ਉਹ।
ਹੂੰ।
ਯਾਰ ਉਹ ਰਵੀਦੀਪ ਸਿੰਘ ਜਿਹੜਾ, ਮੈਂ ਤੈਨੂੰ ਉਸਕੀ ਬਾਤ, ਉਸ ਬੰਦੇ ਨੇ ਇੱਕ ਬਾਤ ਕਹੀ ਸੀ ਮੈਨੂੰ ਫਰਵਾਈ ਵਾਲੇ ਨੇ, ਕਹਿੰਦਾ ਵੀ ਜੱਟਾਂ ਨੂੰ ਜਿਹੜਾ ਪੈਸਾ ਕਾਸ ਵਾਸਤੇ ਚਾਹੀਦਾ ਪਤਾ, ਜ਼ਮੀਨ ਕਾ 10 ਕਰੋੜ 20 ਕਰੋੜ, ਕਿਉਂਕਿ ਪਾਣੀ ਪਲੀਤ ਹੈ, ਜ਼ਹਿਰ ਖਾ ਰਹੇ ਹੈ, ਜ਼ਹਿਰ ਪਾ ਰਹੇ ਹੈ, ਕਹਿੰਦਾ ਵੀ ਡਾਕਟਰਾਂ ਨੂੰ ਦੇਣੇ ਵਾਸਤੇ ਚਾਹੀਦਾ।
ਹੂੰ।
ਹੂੰ।
ਕਿਸੇ ਵੀ ਘਰਾਂ ਚਲੇ ਜਾ, ਕਿਸੇ ਦਾ ਪੀਤਾ ਤਾਂ ਹੈ ਹੀ ਨਹੀਂ, ਪੀਤੇ ਵਾਲਾ ਤਾਂ ਮਹਿਕਮਾ ਹੀ ਖਤਮ ਹੋ ਗਿਆ।
ਸੰਦੀਪ ਬਰਾੜ ਤੁਹਾਡਾ ਵੀ ਆੜੀ ਹੈ।
ਕਿਹੜਾ?
ਉਹ ਇੱਥੇ ਜਿਹੜਾ ਖੇਤੀ ਕਰਦਾ, ਉਹ ਅਫਸਰ ਲੱਗਿਆ ਚੰਡੀਗੜ੍ਹ।
ਹਾਂ ਹਾਂ,
ਸੰਦੀਪ ਬਰਾੜ, ਮੈਂ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ। ਉਹ ਕਹਿੰਦਾ ਮੈਂ ਇੱਕ ਦਿਨ ਬੈਠੇ ਨੇ ਸੋਚਿਆ ਵੀ ਯਾਰ ਮਾਤਾ ਦੀ ਦਵਾਈ ਆਉਂਦੀ ਹੈ 10,000 ਦੀ, ਕਹਿੰਦੇ ਇਹਦੇ ਨਾਲੋਂ ਘੱਟ ਕਮਾ ਲਓ, ਇਹੀ ਠੀਕ ਆ, ਦਵਾਈਆਂ ਡਾਕਟਰਾਂ ਨੂੰ ਦੇ ਰਹੇ ਆ।
ਨਹੀਂ ਨਹੀਂ, ਜਿਹੜਾ ਜੀਰੀ ਮੈਂ ਦਵਾਈ ਪਾ ਰਹੇ, ਮੈਂ ਕਈਆਂ ਨੂੰ ਕਿਹਾ, ਮੈਂ ਕਿਹਾ ਜਿਹੜੀ ਥਮੇ ਦਵਾਈ ਪਾ ਰਹੇ ਹੈ ਨਾ, ਸਿੱਧੀ ਪੰਜਾਬੀ ਮੈਂ ਸੁਣਾਵਾਂ, ਇਹ ਥਮੇ ਹੀ ਖਾ ਰਹੇ ਹੈ। ਮੈਂ ਕਿਹਾ ਦਵਾਈ ਪਾਈ ਗਈ ਤੇ ਮੈਂ ਥਾਨੇ ਖਾ ਲਿਆ, ਥਮੇ ਬਿਮਾਰ, ਉਹੀ ਪੈਸੇ ਡਾਕਟਰ ਦੇ, ਜਿਹੜੀ ਪੈਦਾਵਾਰ ਉਹ ਡਾਕਟਰ ਦੇ ਆਏ, ਤੇ ਜ਼ਮੀਨ ਜ਼ਹਿਰੀਲੀ ਹੋ ਗਈ।
ਹਾਂ ਹਾਂ।
ਪਰ ਬਈ ਉਹ ਸਾਰੇ ਬਾਜ਼ਾਰ, ਪਹਿਲਾਂ ਬੰਦਾ ਗਾਉਂ ਮਾ ਜਾਏ ਤੇ ਰਾਜਪੁਰੇ ਜਾਏ ਤੇ ਸ਼ਹਿਰ ਮਾ ਜਾਏ ਤਾਂ ਪੌਣੇ ਮਾ ਰੋਟੀਆਂ ਬੰਨ ਕੇ, ਉਹਨਾਂ ਨੂੰ ਪਤਾ ਵੀ ਬਰਗਰ, ਸੈਂਡਵਿਚ, ਕੁਲਚਾ।
ਆਰਡਰ ਹੋ ਜਾਂਦਾ ਆਨਲਾਈਨ ਹੁਣ ਤਾਂ।
ਮੈਂ ਗਿਆ ਕਿਸਾਨ ਮੇਲੇ ਪਰ, ਨਹੀਂ ਕਿਸਾਨ ਮੇਲੇ ਪਰ ਗਿਆ, ਜੱਟ ਨਾ ਵੀ ਇਕੱਠੇ ਹੋਏ ਵੇ 40-50, ਇੱਕ parwasi ਕੀ ਰੇਹੜੀ ਨੂੰ ਚਿੰਬੜੇ ਵੇ, ਤਰ੍ਹਾਂ ਮੱਖੀਆਂ ਚਿੰਬੜੀ ਹੋਈ, ਤਰ੍ਹਾਂ ਮੱਛਰ ਬੈਠਾ ਹੋਇਆ ਨਾਲੀ ਕੇ ਉੱਪਰ, ਕੁਲਚੇ ਖਾ ਰਹੇ।
ਹੂੰ
ਕੁਲਚੇ, कुलचा खाने का मतलब है असल में ना, जब अब्दाली आया था, सिंघा ने उसका कटापा कराया था, वो फिर छोले खाने वाले थे पंजाब के छोले।
ਹੂੰ।
जिन्होंने ਕੁਲਚੇ, ਬਰਗਰ, ਪੀਜ਼ੇ ਖਾਣੇ, ਉਹਨਾਂ ਨੇ ਜੰਗ ਥੋੜੀ ਲੜਨੀ ਹੈ।
ਹਾਂ।
ਉਹਨਾਂ ਨੇ ਤਾਂ ਕੁੱਟ ਕੁੱਟ ਕੇ ਲੋਕ ਭਜਾਏਂਗੇ ਉਹਦੇ ਤੇ।
ਇੱਕ ਹੋਰ ਆ ਬਾਈ, ਜਿਹੜਾ ਕਿਹਾ ਪਵਨ ਗੁਰੂ ਪਾਣੀ ਪਿਤਾ, ਸਾਡੇ ਗੁਰੂ ਨੇ ਵੀ ਉਸ ਤਰੀਕੇ ਨਾਲ ਸਾਰਾ ਕੁਦਰਤ ਨੂੰ ਸੰਭਾਲਣ ਦੀ ਗੱਲ ਕੀਤੀ। ਤੇ ਕਹਿੰਦੇ ਜਦੋਂ ਯੂਰੀਆ ਆਇਆ, ਮੇਰਾ ਬਾਪੂ ਦੱਸਦਾ ਹੁੰਦਾ, 1 ਕਿੱਲੋ ਯੂਰੀਆ 70 71 ਦੇ ਲਵੇ ਤਵੇ ਆਇਆ।
ਹੂੰ
ਕਹਿੰਦੇ 1 ਕਿੱਲੋ ਯੂਰੀਆ ਉਹ ਕਮਾਲ ਵੀ ਯਾਰ ਫਸਲ 'ਚ 1 ਕਿੱਲੋ, ਹੁਣ 8-8 ਗੱਟੇ ਯੂਰੀਏ ਦੇ, 40 ਕਿੱਲੋ ਦਾ ਗੱਟਾ।
ਉਹ ਨਾ ਫਿਰ ਬੰਦੇ ਆ ਜਾਂ ਜਿਹੜੇ ਹੈ ਨਹੀਂ, ਨਾਰਾ ਲੱਗਦਾ ਪ੍ਰਾਈਵੇਟ ਲਾਈਫ ਹੈ, ਕਿਸੇ ਨੇ ਕਿਆ ਲੈਣਾ ਪ੍ਰਾਈਵੇਟ ਲਾਈਫ, ਕਿਸ ਤਰ੍ਹਾਂ ਕਰੇ ਕੋਈ ਨੰਗਾ ਹੋ ਕੇ ਨੱਚੇ, ਪ੍ਰਾਈਵੇਟ ਲਾਈਫ ਹੈ।
ਹਾਂ
ਜਿਹੜੇ ਉਹ ਖੇਤੀ ਦੀ ਨਾ, ਉਹ ਮਾਰੀ 70 ਤੇ ਪਹਿਲਾਂ ਉਹ ਮਾਰੀ ਖੇਤੀ ਤੀ ਕੁਦਰਤ ਵਾਲੀ, ਰੱਬ ਵਾਲੀ, ਬਾਣੀ ਵਾਲੀ।
ਹਾਂ
ਫੇਰ ਉਹਨਾਂ ਨੇ ਮੈਨੂੰ ਦੱਸਿਆ ਵੀ ਥਮੇ ਆਪਣੇ ਵਾਸਤੇ ਲਾਲਚ ਲਾਲਚ ਪਾ ਗਿਆ ਵੀ ਖੇਤੀ ਆਪਣੇ ਪ੍ਰਾਈਵੇਟ ਮੈਂ ਆਪਣੇ ਵਾਸਤੇ ਕਰ ਰਿਹਾ, ਮੈਂ ਜ਼ਹਿਰ ਪਾਵਾਂਗਾ, ਮੈਂ ਸਪਰੇਅ ਕਰਾਂਗਾ।
ਹਾਂ
ਮੈਨੂੰ ਰੇ ਰਾਜਪੁਰੇ ਕਲੇ ਮੰਡਿਆਣੇ ਪਿੰਡ ਹੈ, ਉੱਥੇ ਇੱਕ ਬੰਦੇ ਨੇ ਬਾਤ ਸੁਣਾਈ, ਕਹਿੰਦਾ ਵੀ ਅੱਜ ਤੇ 50 ਸਾਲ ਪਹਿਲਾਂ ਕੀ ਬਾਤ ਦੱਸ ਰਿਹਾ ਤੈਨੂੰ, ਵੀ ਪੂਰੇ ਬੰਦਿਆਂ ਕੇ ਪਾਸ ਹੈ ਇੱਕ ਕਿੱਲੇ ਦੇ ਵਿੱਚ ਤੇ ਮਤਲਬ ਕਿ ਪੂਰੀ ਜ਼ਮੀਨ ਕੇ ਵਿੱਚ ਤੇ ਬੰਦੀ ਘਰ ਕੇ ਪ੍ਰਤੀ ਵੀ 10 ਮਣ ਕਣਕ ਹੋਈ ਤੀ।
ਹਾਂ
10 ਮਣ ਦਾ ਮਤਲਬ ਹੈ ਵੀ 50 ਕਿੱਲੋ ਹੋ ਗਿਆ, 5 ਕੁਇੰਟਲ ਹੋਏ।
ਹਾਂ
ਕਹਿੰਦਾ ਵੀ ਹੱਥ ਵਾਲੀ ਹੱਥ ਤੱਕੜੀ ਗੱਲ ਕਣਕ ਤੋਲਦੇ ਦੇਖੇ।
ਹਾਂ।
ਕਹਿੰਦਾ ਹੁਣ ਜਿੰਨੀ ਸਾਰੇ ਪਿੰਡ ਮਾ ਹੋਏ ਤੀ, ਕੱਲੇ ਕੱਲੇ ਘਰ ਮਾ ਹੋ ਰਹੀ ਹੈ, ਬੰਦੇ ਪਾਗਲ ਹੋਏ ਵੇ।
ਸਾਡੇ ਘਰੇ ਗਏ ਹੋ ਤੁਸੀਂ, ਉਹ ਪਿੜ ਹੁੰਦੇ ਸੀ ਤੇ ਉਹ ਜਿੰਨਾ ਕੁ ਹੈਗਾ ਥੋੜ੍ਹਾ ਜਿਹਾ, ਦੋ ਘਰ ਹੋਰ ਨੇ ਨਾਲ, ਉਹ ਪਿੜ ਸਾਰੇ ਪਿੰਡ ਦਾ ਉਹ ਕੱਢਦੇ ਉੱਥੇ ਕਣਕ ਕੱਢਦੇ।
ਹੂੰ
ਤੇ ਹੁਣ ਮੰਡੀ ਤੋਂ ਕਣਕ ਸੰਭਾਲੀ ਨਹੀਂ ਜਾਂਦੀ, ਕਬਾਈਨਾਂ ਤੋਂ ਵੱਢੀ ਨਹੀਂ ਜਾਂਦੀ ਕਣਕ।
ਜਿਹੜੀ ਉਹ ਯਾਰ ਜਿਹੜਾ 10 ਕਰੋੜ ਰੁਪਈਆ ਉਹਨਾਂ ਨੇ ਦਿਆ, ਜਿਹੜੀ ਪੈਦਾਵਾਰ ਵਧੀਆ ਨਾ, ਉਸਕਾ ਪੈਸਾ ਬੰਦਿਆਂ ਨੂੰ, ਜਿਹੜੇ ਕਿਸਾਨਾਂ ਨੂੰ, ਕਿਸੇ ਨੂੰ ਨਹੀਂ ਹੋਇਆ, ਉਹ ਪੈਸਾ ਫੇਰ ਜਾ ਕੇ ਬਾਜ਼ਾਰ ਮਾ ਚਲੇ ਗਿਆ।
ਔਖੇ ਫੇਰ ਆ ਲੋਕ, ਖੁਦਕੁਸ਼ੀ ਫੇਰ ਕਰ। ਹਾਂ
ਕਾਰ ਲਿਆ, ਡਿਫੈਂਡਰ ਲਿਆ, ਦੋ ਤਿੰਨ ਕਾਰਾਂ ਲਿਆ, ਬੜਾ ਸਾਰਾ ਕੋਟੜਾ ਛੱਤ ਲਿਆ, ਕੱਪੜੇ ਲਿਆ, ਮੋਬਾਈਲ ਲਿਆ, ਬਸ ਖਤਮ।
ਆ ਜਿਹੜੇ mohali ਮੈਂ puadh ਮੈਂ ਪਿੱਛੇ ਆਇਆ ਨਾ ਕੱਲ ਪਰਸੋਂ, ਇੱਕ ਬੰਦੇ ਨੇ 22 ਕਿੱਲੇ zameen ਤੇ ਉਹ ਆਂਡਿਆਂ ਦੀ ਰੇਹੜੀ ਲਾ ਰਿਹਾ।
ਹੂੰ, ਉਹ ਕਹਿੰਦਾ ਕੁਛ ਨਹੀਂ ਬਚਿਆ ਮੇਰੇ ਕੋਲੇ।
ਬਚਣਾ ਕੁਛ ਵੀ ਨਹੀਂ ਤਾਂ ਉਹ ਤਾਂ ਬਾਜ਼ਾਰ ਮੈਂ ਚਲੇ ਗਏ, zameen ਤਾਂ ਸਦਾ ਵਾਸਤੇ ਹੈ ਨਾ।
ਇੱਕ ਹਵੇਲੀਆਂ ਵਾਲਾ ਵੀ ਚੱਲਿਆ ਨਾ ਰਿਵਾਜ ਪਿੰਡਾਂ 'ਚ ਹੁਣ, ਕਹਿੰਦੇ ਵੀ ਹਵੇਲੀ ਤੇ ਕਿੰਨਾ, ਕਹਿੰਦੇ 2 ਕਰੋੜ ਰੁਪਈਆ।
ਉਹ ਯਾਰ ਉਹ ਹਵੇਲੀ ਥੋੜੀ ਹੈ।
ਹਾਂ।
ਹਵੇਲੀ ਦੇ ਸਾਹਮਣੇ ਨਕਸ਼ੇ ਦੇਖੋ, ਹਵੇਲੀਆਂ ਦੀ ਨਿਸ਼ਾਨੀ ਤੀ ਆਲੇ ਦੁਆਲੇ ਕਮਰੇ, ਗੱਭੇ ਵਿਹੜਾ।
ਹਾਂ।
ਉਹਦਾ ਹਵੇਲੀ ਡਰਾਮਾ, ਉਹ ਥਾਰੇ ਮਾਲਵੇ ਬਹੁਤ ਬੜੇ ਬੜੇ ਦਰਵਾਜ਼ੇ ਜੇ ਖੜੇ ਕਰ ਲਏ।
ਹਾਂ।
ਉਹ ਫਲਾਣੇ ਕੀ ਹਵੇਲੀ ਬਣਾਉਣੀ ਕਿਆ, ਉਹ ਟਮਟਮਾ ਜਾ ਅੰਦਰ ਜਾਓ, ਫੇਰ ਉਹੀ ਸਿਆਪਾ, ਸੋਫੇ, ਫਲਾਣਾ ਢਮਕਾਣਾ, ਸੈਂਡਵਿਚ ਬੈਂਡਵਿਚ।
5-5 ਲੱਖ ਰੁਪਈਏ ਦਾ ਗੇਟ ਇੱਕ।
ਰਸੋਈ 5 ਲੱਖ ਕੀ ਦਾ, 5 ਲੱਖ ਦੀ ਕਹਿੰਦੇ ਮਾਡਰਨ ਰਸੋਈ ਤਿਆਰ ਕਰਾਓ 10 ਲੱਖ ਕੀ, ਉਹਦੇ ਪੰਨੇ ਦਰਾਜ ਪਾਏ ਵੇ, ਆਲੂ ਲੈ ਦੇ ਇਕੱਠੇ।
ਹਾਂ। ਰੋਟੀ ਮਾੜੀ ਹੋ ਗਈ ਉਹਦੇ 'ਚ ਬਣਨ ਵਾਲੀ, ਖਾਣਾ ਮਾੜਾ ਬਣ ਰਿਹਾ।
ਰੱਬੇ ਰਾਖਾ ਬਈ। ਅਸਲ ਮਾ ਅਬਦਾਲੀ ਨੇ ਸੁਨੇਹਾ ਭੇਜਿਆ ਸਿੱਖਾਂ ਨੂੰ ਵੀ ਮੈਂ ਤੁਹਾਨੂੰ ਨਾ ਤਾਂ ਮੈਨੂੰ ਪੈਸੇ ਦੇ ਦੇ ਕਰੋ, ਮੈਂ ਤੁਹਾਨੂੰ ਸੂਬੇਦਾਰੀਆਂ ਦੇ ਦਿਆਂ ਵੀ ਜਿਸ ਤਰ੍ਹਾਂ ਵੀ ਜਿੰਨਾ ਆਪਣਾ ਇਕੱਠਾ ਕਰ ਲਿਆ ਅੱਧਾ ਮੈਨੂੰ ਦੇ ਦਿਆ ਨਜਰਾਨਾ, ਵੀ ਆਹ ਵੰਡੋ ਸਰਹੰਦ ਵਾਲੀ ਸੂਬੇਦਾਰੀ, ਅੰਮ੍ਰਿਤਸਰ ਵਾਲੀ, ਫਲਾਣੇ ਵਾਲੀ।
ਹਾਂ। ਹਾਂ।
ਤੇ ਸਿੱਖਾਂ ਨੇ ਉਹਨੂੰ ਸੁਨੇਹਾ ਭੇਜਿਆ, ਸੂਬੇ ਨਜਰਾਨਾ ਸੂਬੇਦਾਰੀ, ਹਮਾਰੀ ਧਰਤੀ ਹੈ, ਹਮਾਰਾ ਰਾਜ ਹੋਣਾ, ਮੈਂ ਤੇਰੇ ਜੁੱਤੀਆਂ ਮਾਰ ਕੇ ਭਜਾਏਂਗੇ ਤੈਨੂੰ, ਛਿੱਤਰ ਮਾਰੇਂਗੇ ਤੇਰੇ ਜੰਗ ਕੇ ਮੈਦਾਨ ਮਾ।
ਹਾਂ। ਹਾਂ।
ਤੇ ਹੁਣ ਪਤਾ ਕਿਆ ਹੋਇਆ ਪਿੱਛੇ, ਇਹ ਝੰਡੇ ਅਮਲੀ ਨੇ ਜਿਹੜਾ ਪੰਜਾਬ ਦਾ ਬੇੜਾ ਗਰਕ ਕਰਨ ਲੱਗਿਆ ਭੰਤਾ,
ਹਾਂ। ਹਾਂ।
ਤੇ ਇਹਨਾਂ ਨੇ ਕਿਆ ਕਰਿਆ, ਪਿਛਲੀ ਵਿਧਾਨ ਸਭਾ ਐਲਾਨ ਹੋਇਆ ਤਾਂ ਚੋਣਾਂ ਕੇ ਟਾਈਮ ਕਹਿੰਦਾ 1000 ਰੁਪਏ ਦੇਵਾਂਗੇ ਤੀਵੀਆਂ ਨੂੰ, ਉਹ ਦਿਆ ਨਹੀਂ।
ਹਾਂ, ਬੀਬੀ ਨੂੰ ਦੇ।
ਫਿਰ ਉਹ ਜਦ ਐਮਪੀ ਵਾਲੀ ਮਾ ਰੌਲਾ ਪਾ ਲਿਆ ਤੀਵੀਆਂ ਨੇ ਵੀ ਮਾਨੂੰ ਤਾਂ ਜੀ 1000 ਰੁਪਏ ਦਿੰਦੇ ਆ। ਜਿਹਨਾਂ ਨੇ ਅਬਦਾਲੀ ਕੁੱਟਿਆ, ਜਿਨ੍ਹਾਂ ਨੇ ਨਾਦਰ ਸ਼ਾਹ ਵਰਗਾ ਜਰਵਾਣਾ ਲੁੱਟਿਆ, ਜਰਵਾਣੇ ਨੂੰ ਲੁੱਟਣਾ ਧਰਮ ਹੈ, ਕਮਜ਼ੋਰ ਨੂੰ ਨਹੀਂ, ਮਾੜੇ ਨੂੰ, ਜਰਵਾਣੇ ਨੂੰ।
ਬਿਲਕੁਲ।
ਉਹ ਉਹਨਾਂ ਕੇ ਵਾਰਸ ਹੋਣੇ ਦਾ ਦਾਅਵਾ ਕਰ ਰਹੇ ਮੈਂ ਕਰਨੇ ਵਾਲੇ ਕਹਿ ਰਹੇ 1000 ਰੁਪਏ ਦੇ ਦੇ, 1000 ਰੁਪਈਆ ਮੰਗਤੇ ਮੰਗਤੇ।
ਆਹ ਦੇਖ ਲਓ, ਪੀਆਰਟੀਸੀ ਦੀਆਂ ਬੱਸਾਂ 'ਚ ਬੁਰਾ ਹਾਲ ਹੋ ਜਾਂਦਾ। ਉਹ ਕਹਿੰਦੇ ਇੱਕ ਬੀਬੀ ਪੈ ਗਈ ਲੰਬੀ, ਕਹਿੰਦੀ ਵੀ ਇਹ ਤਾਂ ਗਲਤ ਆ, ਕਹਿੰਦੀ ਟਿਕਟ ਕੱਟੀ ਜਾਂਦਾ ਮੇਰੀ, ਬਠਿੰਡੇ ਅੱਡੇ 'ਚ ਰੌਲਾ ਪੈ ਗਿਆ।
ਉਹ ਪਤਾ ਕਿਆ ਹੈ, ਜਦ ਨਾ ਅੰਗਰੇਜ਼ਾਂ ਨੇ ਰਾਜ ਖੋਹ ਲਿਆ ਸਿੱਖਾਂ ਤੇ ਗਦਾਰੀ ਗੱਲ, ਧੋਖੇ ਗੱਲ, ਤਾਂ ਉਹਨਾਂ ਨੇ ਬਹੁਤ ਡੂੰਘੀ ਖੋਜ ਕਰੀ ਵੀ ਕਿਆ ਹੈ।
ਹਾਂ।
ਉਹ ਕਹੇ ਵੀ ਰਾਜ ਤਾਂ ਖੋਹ ਲਿਆ ਪਰ ਇਹ ਰਹਿਣਾ ਨਹੀਂ ਹੈਗਾ।
ਹਾਂ।
ਕਹਿੰਦਾ ਕਿਸ ਤਰ੍ਹਾਂ? ਕਹਿੰਦਾ ਵੀ ਇਹ ਬੰਦੇ ਤਾਂ ਚਰਖੜੀ ਵੀ ਚੜਾ ਦੋ, ਆਰਿਆਂ ਨਾਲ ਚੀਰ ਦੋ, ਉੱਬਲਦੀਆਂ ਦੇਗਾਂ ਬਾਲ ਦੋ, ਸ਼ੁਕਰਾਨਾ ਕਰ ਰਹੇ ਤਾਂ ਮੰਗਦੇ ਹੀ ਨਹੀਂ ਕੁਛ। ਕਹਿੰਦਾ ਜਦ ਮੰਗਦਾ ਨਹੀਂ ਬੰਦਾ, ਉਹਦੇ ਵਿਕਾਸ ਕਾ ਰਾਜ ਹੈ। ਉਹ ਕਹੇਗਾ ਮੈਂ ਤੇਰੇ ਤੇ ਲੈਣਾ ਗਿਆ। 17ਵੀਂ ਸਦੀ ਮੈਂ ਜਦੋਂ ਨਾਦਰ ਸ਼ਾਹ ਤੇ ਅਬਦਾਲੀ ਤੇ ਸਿੱਖ ਕਿਹੜਾ ਕੋਈ ਸਰਕਾਰ ਤੀ, ਪਰ ਉਹ ਕਹਿੰਦੇ ਮੈਂ ਤੇਰੇ ਤੇ ਲੈਣਾ ਕੁਛ ਨਹੀਂ, ਤੈਨੂੰ ਤਾਂ ਕੁੱਟेंगे ਹਮੇਂ।
ਹੂੰ। ਹਾਂ।
ਹੁਣ ਜਿਹੜੇ ਹੈ ਉਹਨਾਂ ਕੇ ਵਾਰਸ ਹੋਣੇ ਦਾ ਦਾਅਵਾ ਕਰਨ ਵਾਲੇ, ਕੋਈ ਐਮਐਸਪੀ ਮੰਗ ਰਿਹਾ, ਕੋਈ ਬਿਜਲੀ ਮੰਗ ਰਿਹਾ, ਕੋਈ ਪਾਣੀ ਮੰਗ ਰਿਹਾ, ਮੁਫਤ ਹੈ ਸਾਰਾ ਕੁਛ। ਸੋ ਉਹਨਾਂ ਨੂੰ ਖਤਮ ਕਰਤਿਆ, ਮੰਗਤੇ ਬਣ ਗਏ ਜਿਹੜੇ ਸਰਕਾਰਾਂ ਨੂੰ। ਹੁਣ ਪਤਾ ਸੁਣ, ਸਿੱਖਾਂ ਨੇ ਕਦੇ ਧਰਨਾ ਲਾ ਕੇ ਅਬਦਾਲੀ ਨੂੰ ਮੰਗ ਪੱਤਰ ਦਿਆ ਤਾਂ ਨਾਦਰ ਸ਼ਾਹ ਨੂੰ ਮੰਗ ਪੱਤਰ ਦਿਆ ਹੋਇਆ ਵੀ ਯਾਰ ਮੈਨੂੰ ਨਹੀਂ ਨਹੀਂ ਵੀ ਰੋਟੀ ਦੇ ਦੇ, ਫਲਾਣੀ ਚੀਜ਼ ਦੇ ਮੰਗ ਪੱਤਰ।
ਹਾਂ। ਜੋ ਲਿਆ ਕੁੱਟ ਕੇ ਲਿਆ। ਹਾਂ।
ਉਹਨੂੰ ਪਤਾ ਮੰਗ ਪੱਤਰ ਵਾਲਾ ਮੰਗਤਾ, ਤੇ ਜਿਹੜਾ ਡਾਂਗ ਖੜਕਾਣੇ ਵਾਲਾ ਉਹਨੇ ਕਰਨਾ ਰਾਜ।
ਹਾਂ।
ਤੇ ਉਹ ਕਹਿੰਦੇ ਵੀ ਇਹਨਾਂ ਦਾ ਭੋਗ ਪੋਏ ਤੇ ਮੰਗਤੇ ਆ।
ਆ ਚੱਲ ਗੱਲਾਂ ਬਾਤਾਂ ਬਹੁਤ ਹੋਈਆਂ ਬਾਈ, ਤੇ ਆਹ ਪੀੜ੍ਹੀ ਦਾ ਕੀ ਬਣੂ ਹੁਣ ਆਉਣ ਵਾਲੇ ਟਾਈਮ 'ਚ? ਅਬਦਾਲੀ ਵਰਗਿਆਂ ਨੂੰ ਕੁੱਟਣ ਵਾਲੀ ਆਊ ਕਿ ਫਿਰ ਰੌਲੇ ਹੋਰ ਪੈਣਗੇ?
ਅਬਦਾਲੀ ਨੇ ਕੁੱਟਣਾ, ਅਬਦਾਲੀ ਨਹੀਂ ਕੁਲਚੇ ਖਾਣੇ ਕਿਹੜਾ ਕੁੱਟਣਾ।
ਹਾਂ।
ਉਹ ਯਾਰ ਜਿਹੜੀ ਧਰਤੀ ਮੈਂ ਜੰਮਿਆ ਨਾ, ਉਸ ਧਰਤੀ ਕਾ ਖਾਣੇ ਵਾਲੀ ਚੀਜ਼ ਹੀ ਮੈਂ ਨਾ ਪਿੱਛੇ ਮੈਂ ਵੀ ਮੈਨੂੰ ਪਤਾ ਤਾ ਮੇਰੇ ਵਰਗਾ ਵਿਆਹਾਂ ਜਾਇਆ ਕਰਿਆ, ਉਹ ਕੀਵੀਆਂ ਖਾਂਦਾ ਫਿਰੀ ਜਾਇਆ ਕਰਿਆ ਨਿਊਜ਼ੀਲੈਂਡ ਵਾਲੀਆਂ, ਮਹਿੰਗੀ ਬਹੁਤ ਸੀ, ਵਿਆਹਾਂ ਮੁਫਤੀ ਹੈ ਵੀ ਖਾ ਰਿਹਾ ਕੀਵੀ ਖਾਓ ਕੀਵੀ, ਘਰਾਂ ਤਾਂ ਮਿਲਦੀ ਨਹੀਂ।
ਹੂੰ। ਹਾਂ ਹਾਂ। <laughs> ਹਾਂ
ਉਹ ਕਬਾੜ ਤਾ ਨਿਊਜ਼ੀਲੈਂਡ ਵਾਲਾ ਖਾਣਾ, ਆਸਟ੍ਰੇਲੀਆ ਕੇ ਬਦਾਮ ਹਮਾਰੇ ਵਾਸਤੇ ਕਬਾੜ ਹੈ, ਕਿਉਂਕਿ ਉਸ ਧਰਤੀ ਜਿਹੜੀ ਉਹਦੇ ਮਿੱਟੀ ਮਤੇ ਮਾਰਾ ਸਰੀਰ ਬਣਿਆ, ਉਹ ਚੀਜ਼ ਖਾਵੇਂਗੇ ਉਹ ਮਾਰੇ ਤੱਤ ਪੂਰੇ ਕਰੇਗੀ, ਉਸ ਨਾਲ ਮਾਰਾ ਕੋਈ ਲੇਗਾ ਦੇਗੇ ਨਹੀਂ।
ਹਾਂ।
ਸੋ ਮਾਨੂੰ ਤਾਂ ਇਹਨਾਂ ਨੇ ਇੰਨੇ ਚੱਕਰ ਕੇ ਵਿੱਚ ਉਲਝਾ ਲਿਆ ਵੀ ਹਮੇ ਉਹ ਸਾਰੇ ਕਾਸੇ ਨੂੰ ਆਪਣਾ ਮਾਣ ਮੰਨ ਰਹੇ ਆ ਜਿਹੜਾ ਮਾਰੇ ਪਰ ਹਮਲਾ ਕਰਿਆ ਵਾ।
ਆ ਵਿਆਹਾਂ ਵਾਲੇ ਵੀ ਡਰਾਮੇ ਹੀ ਹੋ ਗਏ ਹੁਣ ਤਾਂ।
ਦੇਖ ਸਕੂਲ ਹੋ ਗਏ ਪਹਿਲੇ ਤਿੰਨ ਚੀਜ਼ਾਂ ਦੀ, ਪਹਿਲਾਂ ਮੈਂ ਦੱਸਿਆ ਸਕੂਲ ਹੈ ਜਿਹੜੇ ਦਿਮਾਗੀ ਤੌਰ 'ਤੇ ਗੁੱਗ ਪਿੰਨ ਬਣਾ ਰਹੇ, ਦੂਸਰਾ ਖੇਤੀ ਹੈ ਜਿਹੜੀ ਮਤਲਬ ਕਿ ਮੌਤ ਕਾ ਬਰੰਟ ਹੈ, ਖੇਤੀ 2-4 ਸਾਲ ਚੱਲਣੀ ਹੈ, ਆਪੇ ਜ਼ਹਿਰ ਪਾ ਰਹੇ ਹੈ ਆਪੇ ਖਾ ਰਹੇ ਹੈ।
ਹੂੰ। ਹਾਂ। ਹਾਂ
ਤੀਸਰਾ ਇਹ ਗਾਉਣ ਵਾਲੇ ਫਿਲਮ ਵਾਲੇ ਹੈ, ਇਹ ਮਾਰੇ ਪਰ ਹਮਲਾ ਹੈ ਸਿੱਧਾ।
ਹਾਂ।
ਪੰਜਾਬੀ ਗਾਇਕੀ ਸਿਨੇਮਾ ਦੁਸ਼ਮਣ ਕਾ ਮਾਰੇ ਪਰ ਕਰਿਆ ਗਿਆ ਹਮਲਾ, ਜਿਸਮੇਂ ਹਮਾਰੇ ਵਰਤਾਂਤ ਬਦਲ ਰਹੇ, ਹਮਾਰੇ ਹੀਰੋ ਬਦਲ ਰਹੇ ਯਾਰ।
ਹਾਂ।
ਹਮਾਰਾ ਹੀਰੋ ਕੋ ਮਤਲਬ ਨੱਚਣ ਵਾਲਾ ਬੰਦਾ ਪੈਸੇ ਲੈ ਕੇ ਗਾਉਣ ਵਾਲਾ, ਉਹਨਾਂ ਦਾ ਕੰਮ ਹੈ ਠੀਕ ਕरें, ਪਰ ਹੁਣ ਚਮਕੀਲਾ ਤਾਂ ਚਮਕੀਲੇ ਪਰ ਫਿਲਮ ਬਣੀ ਹੈ।
ਹਾਂ
ਮੈਨੂੰ ਦੱਸੋ ਚਮਕੀਲੇ ਨੇ ਕਿਹੜੀ ਜੰਗ, ਚਮਕੀਲਾ ਚੰਗਾ ਤਾਂ ਮਾੜਾ ਤਾਂ ਸੁਣਿਆ ਕਿਹਨੇ ਮਾਰਤਾ ਕਿਹਨੇ ਛੱਡਤੇ, ਚਮਕੀਲੇ ਪਰ ਫਿਲਮ ਬਣਨਾ ਕਿਆ ਮਤਲਬ?
ਹਾਂ।
ਮਾਰਾ ਸਭ ਤੋਂ ਬੜਾ ਹੀਰੋ ਚਮਕੀਲਾ।
ਉਹਦੇ 'ਚ ਬੀਬੀਆਂ ਨੂੰ ਦਿਖਾਇਆ ਗਿਆ ਕੋਠਿਆਂ ਚੜ੍ਹ ਚੜ੍ਹ ਭੱਜ ਭੱਜ ਆਉਂਦੀਆਂ ਚਮਕੀਲੇ ਨੂੰ ਵੇਖਣ।
ਨਹੀਂ ਨਹੀਂ ਉਹ ਛੱਡੋ, ਪਰ ਜੋ ਹੈ ਤਾਂ ਚਮਕੀਲੇ ਕੀ ਸਮਾਧ ਬਣ ਗਈ, ਸੁੱਖਾਂ ਬਾਰਾਂ ਲੱਗ ਗਈਆਂ।
ਹੂੰ।
ਚਮਕੀਲਾ ਪੰਜਾਬ ਕੀ ਧਰਤੀ ਪਰ ਹੀਰੋ ਹੈ, ਕਹਿੰਦਾ ਜੀ ਹਮੇਂ ਨਲੂਏ ਕੇ ਵਾਰਸ ਹੈ, ਚਮਕੀਲਾ ਹੀਰੋ ਬਣਾ ਤਿਆ।
ਹਾਂ
ਸੋ ਇਸ ਤਰ੍ਹਾਂ ਹੌਲੀ ਹੌਲੀ ਹੁਣ ਪਤਾ ਕਿਆ ਚਮਕੀਲੇ ਕੇ ਵਿੱਚ ਉਹਨੇ ਵੀ ਦਿਖਾਇਆ ਨਾ, ਖਾੜਕੂ ਲਹਿਰ ਨੂੰ ਪੂਰੀ ਨੂੰ ਗਾਲਾਂ ਕੱਢੀਆਂ ਜਿਹੜੇ ਪੰਜਾਬ ਦੇ ਹੱਕ ਸੱਚ ਵਾਸਤੇ ਲੜੇ ਤੇ ਅਜੇ ਤਾਂ ਉਹਨਾਂ ਨੇ ਵਰਤਾਂਤ ਘੜਨੇ ਆ ਨਾ, ਉਹਨਾਂ ਨੇ ਦੇਖਿਆ ਵੀ ਇੱਕ ਚਮਕੀਲਾ ਫਿਲਮ ਕੇ ਹਮੇਂ ਇਹਨਾਂ ਦਾ ਸਾਰਾ ਵਰਤਾਂਤ ਢੇਰੀ ਕਰ ਦਿਆ।
ਹਾਂ ਹਾਂ। ਪੰਜਾਬ 'ਚ ਉਹ ਵੀ ਦਿਖਾਤਾ ਨਾ ਵੀ ਜਾਤੀਵਾਦ ਬਹੁਤ ਆ, ਹਾਲਾਂਕਿ ਇਹੋ ਜਿਹਾ ਕੁਛ ਨਹੀਂ ਪੰਜਾਬ 'ਚ।
ਨਹੀਂ ਨਹੀਂ ਚਮਕੀਲੇ ਦੇ ਮੂੰਹ ਤੇ ਕਿਹਾ ਵੀ ਮੈਂ ਚਮਾਰ ਹੂੰ, ਤੇ ਸਭ ਤੋਂ ਬੜਾ ਕਮਾਲ ਹੈ ਚਮਕੀਲੇ ਨੂੰ ਲਿਆਣੇ ਵਾਲੇ ਜੱਟ ਤੇ ਸਾਰੇ ਉਹ ਜੱਟੇ ਭੰਗੜਾ ਪਾਵੇਂ ਤੇ ਮਤਲਬ ਕਿ ਪਤਾ ਕਿਆ ਇਹ ਬਹੁਤ ਵੱਡੀ ਖੇਡ ਦਾ ਹਿੱਸਾ ਸਾਰੇ ਬੰਦੇ ਉੱਪਰ ਬੈਠੇ ਜਿਹੜੇ ਸਿਨੇਮਾ ਜਿਹੜਾ ਨਾ ਉਹਦੇ ਮੈਂ ਉਹ ਬੈਠੇ ਬੰਦੇ ਦਾ ਜਿਹੜੀ ਉਹ ਬਾਤ ਨੂੰ ਬਾਤ ਕਦੇ ਸਹਿਮਤ ਨਹੀਂ ਹੋਏਗਾ।
ਹਾਂ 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 ਹਾਂ।
ਖਾੜ ਬੰਦੇ ਨੇ ਰੀਲਾਂ ਪਾਈਆਂ ਤੀਵੀਆਂ ਨੇ ਕਿਹਾ ਬੰਦਿਆਂ ਨੇ ਚਮਕੀਲੇ ਕੇ ਗਾਣੇ ਲਾ ਲਿਆ ਖਾੜਕੂ ਲਹਿਰ ਨੂੰ ਗਾਲਾਂ। ਅਜੇ ਤਾਂ ਉਹਨਾਂ ਨੇ ਬਹੁਤ, ਅਜੇ ਤਾਂ ਕੱਲ੍ਹ ਨੂੰ ਇਹ ਵੀ ਹੋ ਸਕਾ ਉਹ ਮੱਸੇ ਰੰਗੜ ਨੂੰ ਵੀ ਕਹਿਆ ਵੀ ਇਹ ਤਾਂ ਬਹੁਤ ਕਮਾਲ ਦਾ ਬੰਦਾ ਦਾ, ਇਹ ਪ੍ਰਾਈਵੇਟ ਲਾਈਫ ਜੂ ਰਿਹਾ ਦਾ, ਕਿਸੇ ਨੂੰ ਕਿਆ ਹੈ ਯਾਰ ਡਿਸਟਰਬ ਕਰ ਰਿਹਾ ਦਾ, ਆਪਣੀ ਪ੍ਰਾਈਵੇਟ ਲਾਈਫ ਸੀ।
ਹਾਂ। ਕੀ ਦਿੱਕਤ ਆ? ਹਾਂ।
ਸੋ ਇਹ ਮੁੱਦਾ ਹੈ।
ਠੀਕ ਆ ਬਾਈ, ਬਹੁਤ ਗੱਲਾਂ ਬਾਤਾਂ ਹੋਈਆਂ, ਧੰਨਵਾਦ।
ਬਹੁਤ ਸ਼ੁਕਰਾਨਾ ਸਾਰਿਆਂ ਦਾ।
ਇਹ ਢਿੰਮ ਢਾਣਾ ਮੈਂ ਨਵਾਂ ਸ਼ੁਰੂ ਕੀਤਾ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਿਆ ਕਰਾਂਗੇ, ਕੋਸ਼ਿਸ਼ ਕੀਤੀ ਆ ਤੇ ਗੱਲਾਂ ਬਾਤਾਂ ਤੁਹਾਨੂੰ ਅੱਜ ਦੀਆਂ ਚੰਗੀਆਂ ਲੱਗਣਗੀਆਂ। ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕੀਤੀਆਂ ਤੇ ਬਾਈ ਮਨਜੀਤ ਨੂੰ ਤੁਸੀਂ ਬਹੁਤ ਟਾਈਮ ਤੋਂ ਸੁਣਦੇ ਹੋ ਤੇ ਮੈਨੂੰ ਵੀ ਅੱਜ ਇਹਨੇ ਮੌਕਾ ਦੇ ਤਾ, ਮੋਟਰ ਤੇ ਬੈਠੇ ਆ, ਗੱਲਾਂ ਬਾਤਾਂ ਹੋਈਆਂ।
ਮੋਟਰ ਕਿਸੇ ਦੀ ਹੈ, ਮੇਰੀ ਥੋੜ੍ਹੀ ਹੈ, ਮੈਂ ਤਾਂ ਆਪ ਨੰਗ ਹੈ।
ਹੈ ਨੀ? ਅੱਛਾ, ਮੇਰਾ ਤਾਂ ਹੀ ਦਰਦ ਆ ਨਾ ਤੁਹਾਨੂੰ ਪੈਲੀ ਦਾ ਅਸਲ 'ਚ, ਜਦੋਂ ਬੰਦੇ ਕੋਲੇ ਹੁੰਦੀ ਨਹੀਂ ਚੀਜ਼, ਉਹ ਬੰਦਾ ਮਹਿਸੂਸ ਕਰ।
ਆਏ ਹਾਏ ਮੇਰੇ ਵਾਸਤੇ ਨਾ ਮਤਲਬ ਕਿ ਮੈਨੂੰ ਤਾਂ ਇੰਨਾ ਮਤਲਬ ਕਿ ਉਹ ਲਗਾ ਵੀ ਓਏ ਹੋਏ ਵੀ ਬੰਦੇ ਨੇ ਯਾਰ ਜ਼ਮੀਨ ਵੇਚਦੀ। ਮੈਨੂੰ ਪੁੱਛ ਕੇ ਦੇਖ, ਮੈਂ ਕਿਹਾ ਮੈਂ ਕਿਸ ਤਰ੍ਹਾਂ ਧਰਤੀ ਹੈ ਨਾ ਜਿਹੜੀ ਜ਼ਮੀਨ ਹੈ ਯਾਰ, ਦਰਖਤ ਹੈ ਜਿਹੜਾ ਇੱਕੋ ਸੱਚ।
ਹੂੰ।
ਇੱਕ ਬੰਦੇ ਨੇ ਬਾਤ ਕਹੀ ਤੀ ਉਰੇ ਨਾ, ਇੱਕ ਬੰਦੇ ਨੇ ਖੇਤ ਉਹ ਹੈ ਤਾਂ ਇੱਧਰ ਦੀ ਜ਼ਮੀਨ ਵੇਚ ਕੇ mohali ਤੇ ਆਇਆ, ਤਾਂ ਉਸਨੇ ਜ਼ਮੀਨ ਲਈ ਵੀ ਰਾਜਪੁਰੇ ਕੋਲ 6 ਕਿੱਲੇ। ਉੱਥੇ ਨਾ ਇੱਕ ਡੇਰਾ ਜਿਹਾ, उसमें ਦਰਖਤ ਬਹੁਤ ਤੇ ਖੇਤ ਵੀ ਦਰਖਤ ਤੇ।
ਠੀਕ ਹੈ।
ਉਹ ਕਿਤੇ ਗਿਆ, ਉਹਦੇ ਬਾਪੂ ਨੇ ਦਰਖਤ ਵੱਢਤੇ, ਵਢਾ ਤੇ ਇੱਕ ਦੋ।
ਹਾਂ।
ਉਹ ਆਇਆ, ਆਪਣੇ ਬਾਪ ਨੂੰ ਗਾਲਾਂ ਲੱਗਿਆ ਕੱਢਣ। ਉਹ ਕਹਿੰਦਾ, ਓਏ ਤੈਨੂੰ ਕਿਆ ਪਤਾ, ਕਹਿੰਦਾ ਇਹ ਦਰਖਤ ਤਾਂ ਕਹਾ ਦੇਵਤੇ ਐ। ਜੱਟ ਕਹਿ ਰਿਹਾ, ਮੈਂ ਪਹਿਲੀ ਵਾਰ ਸੁਣਿਆ ਦਰਖਤਾਂ ਨੂੰ ਅੱਗ ਲਾਉਣ ਵਾਲੇ ਜੱਟ ਦਾ।
ਅੱਛਾ। ਹਾਂ
ਕਹਿ ਰਿਹਾ ਦਰਖਤਾਂ ਦੇਵਤੇ ਐ, ਤੈਨੂੰ ਕਿਆ ਕਹਿ ਰਿਹਾ, ਦਰਖਤ ਵੱਢਤੇ ਤੈਂ।
ਹਾਂ ਹਾਂ
ਮਾਰੋ ਮਾਰੀ ਹੋ ਗਿਆ ਸ਼ੁਰੂ ਉੱਥੇ ਕੰਮ। ਮੈਂ ਕਮਾਲ ਹੈ, ਉਹ ਜੱਟ ਕਹਿ ਰਿਹਾ ਦਰਖਤ ਦੇਵਤੇ ਐ।
ਹਾਂ।
ਸੋ ਕਮਾਲ ਹੈ। ਠੀਕ ਹੈ ਬਾਈ।
ਪੰਜਾਬ ਕਿਵੇਂ ਦਾ ਹੁੰਦਾ ਸੀ, ਪੰਜਾਬ ਬਦਲਿਆ ਕਿਵੇਂ ਆ ਤੇ ਪੰਜਾਬ ਨੂੰ ਅਸਲ ਦੇ ਵਿੱਚ ਹੁਣ ਲੋੜ ਕੀ ਹੈ ਤੇ ਬਦਲਣ ਦੀ ਲੋੜ ਕੀ ਆ, ਪੰਜਾਬ 'ਚ ਚੱਲ ਕੀ ਰਿਹਾ, ਗੱਲਾਂ ਬਾਤਾਂ ਹੋਈਆਂ। ਸਾਰਿਆਂ ਨੂੰ ਬਾਈ ਸਤਿ ਸ਼੍ਰੀ ਅਕਾਲ।